ਹੈ ਤੈਨੂੰ ਧੂਏ ਦਾ ਫਿਕਰ ਪਈ ਵੀ ਹੈ, ਇਹਨੂੰ ਧੂਏ ਦੀ ਫਿਕਰ ਹੋਈ ਜਾਂਦੀ ਹੈ, ਕਹਿੰਦਾ ਧੂਆਂ ਮਾਰਦਾ।
ਆ ਨਹੀਂ ਦਿੰਦੇ ਤੈਨੂੰ, ਹੋਰ ਦਊਂਗੇ।
ਕਹੇ ਤਾਂ ਪਹਿਲਾਂ ਸੀਟੀ ਨਾਲ ਧੂਆਂ ਜ਼ਰੂਰੀ ਆ, ਦੇਖਿਆ ਨਹੀਂ ਹੈਗਾ ਰੀਲਾਂ ਵਿੱਚ ਪਹਿਲਾਂ ਧੂਆਂ ਮਾਰਨਾ।
ਜਦ ਇਹ ਲਾਟ ਜੀ ਕੱਢਣ ਲੱਗਿਆ ਜ਼ਿਆਦਾ ਅਸਲੀ ਹਲੇ ਨਹੀਂ, ਜਦ ਬਰੋਲਾ ਜਿਹਾ ਮਾਰੇ ਨਾ ਮੱਥੇ ਵੱਲੋਂ ਐਨ।
ਹਲੇ ਅਸਲੀ ਨਹੀਂ ਹੈਗਾ।
ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਵੀਡੀਓ 'ਚ। ਅੱਜ ਲਿਆਏ ਮੱਕੀ ਕੱਲ, ਮੈਂ ਕਿਹਾ ਇਹਨੂੰ ਮਾੜਾ ਜਿਹਾ ਫੂਲ ਦੀ ਹੈ ਤਾਂ ਸੁੱਕੀ ਆ।
ਹੂੰ, ਧੁੱਪਾਂ ਹੀ ਲਵਾ ਦਈਏ ਦੋ ਘੰਟੇ ਦੀ।
ਫੇਰ ਵੀ ਧੁੱਪਾਂ ਲਵਾ ਦਈਏ ਇੱਕ, ਧੁੱਪਾਂ ਲਵਾ ਦੇ ਫਿਰ ਕਣਕ ਚਲਾ ਕੇ ਰੱਖ ਦੇਣੀ ਮੱਝਾਂ ਵਾਸਤੇ ਹੋਣੀ, ਬਾਰ-ਬਾਰ ਲਾਉਣੇ ਨਾਲੋਂ ਜਿੰਨੀ ਕੁ ਲਾਉਣੀ ਆ।
ਹਾਂਜੀ ਹਾਂਜੀ,
ਬਾਕੀ ਇਹ ਲੱਗ ਰੱਖ ਲਾਂਗੇ ਥੋੜੀ ਜੀ।
ਠੀਕ ਹੈ ਜੀ, ਆਪ ਲਈ
ਨਾ ਆਪ ਨੂੰ ਤਾਂ ਗਾਹਾਂ ਦੂਈ ਲਵਾਂਗੇ ਸਿਆਲ 'ਚ ਦੇਸੀ ਮੱਕੀ।
ਅੱਛਾ।
ਇਹ ਤਾਂ ਦੂਈ ਆ ਮੱਕ ਆ ਇਹ
ਇਹ ਤਾਂ ਡੰਗਰਾਂ ਵਾਲੀ ਆ, ਇਹ ਤਾਂ ਡੰਗਰਾਂ ਵਾਸਤੇ ਆ।
ਹੈਂ, ਇਹ ਤਾਂ ਡੰਗਰਾਂ ਨੂੰ ਆ, ਦੂਆ ਹੀ ਆ ਉਹ, ਖਾਣ ਨੂੰ ਤਾਂ ਵਧੀਆ, ਖਾਣ ਨੂੰ ਤਾਂ ਮੈਂ ਦੇਸੀ ਉਹ ਮੱਕੀ ਵਧੀਆ ਹੁੰਦੀ ਆ।
ਹੈਂ, ਮੈਂ ਤਾਂ ਇਹ ਆ ਵੀ ਵਧੀਆ ਮੱਕੀ ਦਾ ਦੂਜੀ ਆ
ਹੈਂ ਆਪਾਂ ਨੂੰ ਤਾਂ ਇਹੀ ਆਟਾ ਮਿਲਣਾ ਜੇ ਦੁਕਾਨਾਂ ਪਰ ਤੇ ਲਊਂਗਾ।
ਇਹੀ ਆ ਹੁਣ ਲੋਕ ਨਹੀਂ ਤਾਂ
ਉਹ ਦੁਕਾਨਾਂ ਵਾਲਿਆਂ ਨੇ ਦੇਸੀ ਮੱਕੀ ਥੋੜੋ ਪੀਣੀ ਆ, ਜਿਹੜੀ ਪੱਚੀ ਸੌ ਰੁਪਏ ਕੁਆਂਟਲ, ਤਿੰਨ ਹਜ਼ਾਰ ਰੁਪਏ, ਉਹਨਾਂ ਨੇ ਤਾਂ ਇਹੀ ਪੀ ਕੇ ਦੇਣੀ ਤੈਨੂੰ ਦੇਸੀ ਮੱਕ।
ਇਹੀ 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 ਦੇਣੀ ਆ।
ਹੈਂ ਹਾਂ ਹਾਂ ਇਹੀ ਪੀ ਦੇਣਾ ਉਹਨਾਂ ਨੇ। ਉਹ ਤਾਂ ਹੈ ਹੀ ਆ, ਆਪਣੀ ਮੱਕੀ ਆਪਣੀ ਹੁੰਦੀ ਆ।
ਉਹ ਕਲਰ ਕਰਕੇ ਸਿੱਟਦਾ ਹੁਣ ਫਿਰ ਤੂੰ ਬੋਲਦਾ ਫਿਰੂਗਾ ਉਹ ਕਹਿੰਦਾ
ਉਧਰ ਪੱਲੜ ਪਾਟਿਆ ਵਾ ਥੋੜਾ ਜਿਹਾ, ਕੋਈ ਨਹੀਂ
ਪੱਲੜ ਪਾਟਿਆ ਹੋਇਆ ਜੀ ਥੋੜਾ ਜਿਹਾ ਉਧਰ, ਪੱਲੜ ਪਾਟਿਆ ਹੋਇਆ ਥੋੜਾ ਜਿਹਾ,
ਉੱਥੇ ਆ ਥੈਲਾ ਰੱਖ ਦੇ
ਕੋਈ ਨਹੀਂ ਖੋਲ ਦਿੰਦੇ, ਅਜੇ ਤਿੰਨ ਥੈਲੇ ਪਏ ਆ।
ਢੇਰੀ ਕਰ ਲਈਏ, ਬਾਅਦ ਚ ਫੋਲ ਦਾਂਗੇ ਬਾਬਾ ਜੀ।
ਟਾਇਰ ਮਾਰਦੇ ਫਿਰਦੇ ਮਹਾਰਾ ਸੁਣ ਕੇ ਠੀਕ ਆ। ਬਹੁਤੀ ਉਹ ਕਹਿੰਦੇ ਸੁੱਕੀ ਜੋ ਲੱਗਦੀ ਫਿਰ
ਨਾ ਮੱਕੀ ਤਾਂ ਸੁੱਕੀ ਆ, ਜੇ ਸੁੱਕੀ ਆ ਤਾਂ ਹੀ ਇੰਨਾ ਰੇਟ ਆ, ਨਹੀਂ ਕਿੱਥੇ ਹੋਣਾ ਦਾ ਜੇ ਗਿੱਲੀ ਹੁੰਦੀ।
ਨਾ ਸੁੱਕੀ ਹੋ ਆਈ,
ਕਿਆ ਰੇਟ ਦਿੱਤੀ
ਇਹ ਤਾਂ ਇਹਨਾਂ ਨੂੰ ਪਤਾ ਹੋਊ ਜਿਨ੍ਹਾਂ ਦੇ ਸਿਫਾਰਸ਼ ਪਾਈ ਆ।
ਹੈ?
ਮੈਂ ਜਿਨ੍ਹਾਂ ਨੇ ਸਿਫਾਰਸ਼ ਪਾਈ ਆ। ਗਿੱਲੀ ਮੱਕੀ ਦਾ ਗਿਆਰਾਂ ਬਾਰਾਂ ਤੇਰਾਂ ਸੌ ਰੁਪਏ ਮਿਲੀ ਜਾਂਦੀ ਹੈ,
ਅਠਾਰਾਂ ਅਠਾਰਾਂ ਸੌ ਤਾਂ ਹੋਊਗੀ।
ਸੁੱਕੀ ਦਾ ਜ਼ਿਆਦਾ ਏ। ਸੁੱਕੀ ਦਾ ਰੇਟ ਹੈਗਾ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ।
ਕਰ ਲਓ ਅੱਗੇ, ਇੱਥੇ ਖਾਲੀ ਕਰ ਦਈਏ।
ਬਾਕੀ
ਉਹ ਜਿੱਦਾਂ ਅਸੀਂ ਗਏ ਕਰਾਲੀ, ਮੀਂਹ ਪੈਂਦੇ ਵਿੱਚੇ ਪਈ ਸੀ ਮੱਕੀ ਮਾਰੇ ਦਾ ਉੱਪਰੇ ਮੀਂਹ ਪਵੇ ਵਿੱਚੇ
ਜਿੱਦਣ ਅਸੀਂ ਗਏ ਜੀ
ਉਹ ਕਰਨਗੇ ਜੇ ਚੱਕਣ ਨਹੀਂ ਆਉਣੀ ਇੰਨੀ ਛੇਤੀ, ਅਗਲੇ ਲੋਕਾਂ ਨੇ ਛੱਡ ਰੱਖੀ।
ਹੂੰ, ਉਹਦੇ ਬਾਅਦ ਜਿੱਦਣ
ਇਹਨੂੰ ਆਏ ਆ ਵੀ ਊਂ ਵੀ ਤਾਂ ਇਹਦੇ ਚ ਨਿਹਰਾ ਪਾਣੀ ਹੁੰਦਾ, ਜਦੋਂ ਵੱਢਦੇ ਇਹਦੇ ਚ ਨਿਹਰਾ ਪਾਣੀ ਹੁੰਦਾ।
ਜਿੱਦਣ ਆਏ ਉਦਣ ਸੁੱਕਦੀ ਤੀ।
ਇਹ ਤਾਂ ਬਹੁਤੀ ਐ ਨਹੀਂ ਦਿੰਦੀ ਧੁੱਪਾਂ ਲਾ ਕੇ
ਨਾ ਇੱਕ ਦਿਨ ਤੇ ਬਹੁਤ ਧੁੱਪਾਂ।
ਇੱਕ ਦਿਨ ਦੀ ਵੀ ਕਿਆ ਬਾਬੇ, ਦੋ ਤਿੰਨ ਘੰਟੇ ਦੀ ਬਥੇਰੀ ਆ, ਸੁੱਕੀ ਹੋ ਆ।
ਹੁਣ ਜਿਹੜੇ ਹਿਸਾਬ ਦਾ ਰੱਬ ਦਿਨ ਲਾ ਰਿਹਾ, ਧੁੱਪਾਂ ਦਾ ਘੰਟੇ ਦੀ ਬਹੁਤ ਆ।
ਹਾਂ
ਨਾਲੇ ਉਹਨੂੰ ਬਾਹਰ ਕੇ ਬਾਈ ਦਾ ਤਾਂ ਬੀਜੇ
ਜਿੱਦਾਂ ਦਾ ਬਾਜਰਾ ਵਾਹੁਣਾ ਉਦੋਂ ਮੀਂਹ ਆ ਜਾਣਾ।
ਬਾਬੀ ਦੇਖ ਲਿਓ, ਦੇਖ ਲਿਓ, ਜਿੱਦਣ ਆਪਾਂ ਬਾਹੁਣਾ ਏ ਜਾਂ ਬਾਹੁਣੇ ਦੀ ਸਲਾਹ ਕਰਨੀ ਉਦਣ ਵੀ ਪੈਣ ਲੱਗ ਜਾਣਾ।
ਬਾਜੀ ਨੂੰ ਵੇੜ ਦੇ ਕੰਮ ਦਾ ਅੰਮਾ ਜਾਨ ਬਾਹਰ ਕੀ ਮੰਗਲ ਹੋ ਗਏ ਤੇ ਦੋਨੋਂ ਬੀਜੇ।
ਠੀਕ ਹੈ ਜੀ।
ਨਾ ਬੀਜਣਾ ਤਾਂ ਹੈਗਾ ਪਰ
ਨਾਲੇ
ਹੈ
ਨਾਲੇ ਖੇਤ ਸਾਫ ਹੋ ਜੂਗਾ।
ਖੇਤ ਤਾਂ ਸਾਫ਼ ਹੋ ਹੀ ਜਾਣਾ।
ਹਾਂ, ਨਾਲੇ ਖੇਤ ਸਾਫ ਹੋ ਜੂਗਾ, ਬਾਜਰਾ ਬੀਜਦੇ ਚਾਰ ਚੁਫੇਰੇ ਹੋ ਜਾਣਾ।
ਧੁੱਪਾਂ ਤਾਂ ਇੰਨੀ ਹੋ ਗਈ, ਮੀਂਹ ਆ ਜਾਣਾ ਬਾਬੇ ਜੀ ਦੱਸਿਆ ਹੋਇਆ।
ਉਹ ਕੁਛ ਨਹੀਂ ਵੀ ਕੁਛ ਨਹੀਂ ਕਹਿੰਦਾ ਹੁੰਦਾ, ਇੱਕ ਫੇਰੀ ਬੀਜ ਹੋ ਗਿਆ ਨਾ, ਫਿਰ ਆਪੇ ਜੰਮਿਆ ਕਰਦਾ ਇਹ।
ਜੇ ਮੀਂਹ ਪੈਣ ਲੱਗ ਗਿਆ ਫਿਰ?
ਫਿਰ ਤਾਂ ਕਿਆ ਹੋ ਗਿਆ?
ਅੱਜ ਦੱਸਿਆ ਵੀ ਹੋਇਆ ਨਾ,
ਲੈ ਪਤਾ ਨਿਕਲਿਆ ਤਾਂ ਪਿਆ, ਦੱਸਿਆ ਕਿਹੜਾ ਦੱਸ ਦੱਸਣ ਦਾ
ਅੱਜ ਦੱਸਿਆ ਹੋਇਆ, ਕੱਲ ਨੂੰ ਫੇਰ ਆ, ਪਰਸੋਂ ਨੂੰ ਆ ਨੱਬੇ ਤਰਾਨਵੇਂ ਪਰਸੈਂਟ।
ਉਹ ਉਹੀ ਦੱਸੀ ਜਾਂਦੇ, ਦੱਸਣੇ ਤਾਂ ਰੋਜ਼ ਹੀ ਦੱਸੀ ਜਾਂਦੇ, ਜਿੱਦਣ ਦੇ ਕ- ਕਿੱਦਣ ਨਹੀਂ ਦੱਸਿਆ ਫਿਰ।
ਠੀਕ ਆ, ਕੱਲ ਵੀ ਨਹੀਂ ਤਾਂ ਪਰਸੋਂ ਵੀ ਨਹੀਂ ਤਾਂ,
ਆਹੋ,
ਅੱਜ ਆ, ਕੱਲ ਨੂੰ ਘੱਟ ਆ, ਅੱਜ ਵੀ ਘੱਟੇ ਆ, ਪਰਸੋਂ ਨੂੰ ਜ਼ਿਆਦਾ ਏ।
ਕੋਈ ਕੋਈ ਨਹੀਂ, ਕੋਈ ਨਹੀਂ, ਤੁਸੀਂ ਨਿਬੇੜ ਕੇ ਵਾਢੇ ਕਰੋ ਉਹਦਾ।
ਕੋਈ ਨਹੀਂ ਜੀ, ਬੀਜ ਦਿੰਦੇ।
ਲਿਆ ਕੇ ਨਾ ਰੂਟਾਵੀਟਰ ਪਾੜ ਪਾ ਕੇ ਉੱਪਰ ਦੇ ਛਿੱਟਾ ਦੇ ਕੇ ਪਾੜ ਪਾ ਦੋ ਬਸ।
ਹੂੰ
ਪਹਿਲਾਂ ਪਾੜ ਪਾ ਦੇ, ਫਿਰ ਉੱਪਰ ਦੇ ਛਿੱਟਾ ਦੇ ਦੋ, ਫਿਰ ਪਾੜ ਪਾ ਦੇ ਬਸ।
ਇੱਕ ਵਾਰੀ ਪਹਿਲਾਂ ਹੂੰ ਫੇਰ ਇੱਕ ਵਾਰੀ ਫੇਰ ਦੇਣਾ ਬਸ।
ਹੈਂ,
ਪਹਿਲਾਂ ਫੇਰ ਕੇ ਫਿਰ ਛਿੱਟਾ ਦੇ ਕੇ ਫਿਰ ਫੇਰ ਦੇਣਾ।
ਹਾਂ ਬਸ ਨਿਬੇੜ ਕੇ।
ਹੂੰ ਬਸ ਇੰਨੇ ਕਿ ਚ ਤਿਆਰ ਹੋ ਜਾਣਾ ਉਹਨੇ, ਬੀਜ ਹੋ ਜਾਣੀ ਬਸ।
ਹਾਂ,
ਜੇ ਉੱਪਰੋਂ ਮੀਂਹ ਪੈ ਗਿਆ ਫੇਰ ਔਖਾ ਏ।
ਫਿਰ ਤਾਂ ਕਿਆ ਹੋ ਗਿਆ, ਮੀਂਹ ਪੈ ਗਿਆ, ਹੁਣ ਕਿਸੇ ਦੇ ਬਾਸ
ਤੇ ਤਾਂ ਹੀ ਤਾਂ ਕਹਿੰਦੇ ਆ ਇਹਦੇ ਨਾਲ ਬੀਜਦੇ ਹੀ ਨਹੀਂ ਹਲੇ, ਲੇਟ ਬੀਜ ਲਾਂਗੇ ਜੀ।
ਲੈ। ਹਾਂ ਵੀ
ਹੈਂ
ਨਹੀਂ।
ਠੀਕ ਹੈ।
ਇਹ ਭੋਲੂ ਬਾਈ ਗੰਨੇ ਸਪਰੇਅ ਲੱਗਿਆ ਹੋਇਆ ਕਰਨ ਹੈ ਕਿੱਦਾਂ?
ਕਿਆ ਕਰੀਏ ਯਾਰ, ਸਾਲਾ ਉੱਪਰ ਉਹ ਹੁੰਦਾ।
ਕਹਾਂ ਮੈਂ ਵੀ ਲੈ ਚੱਕ ਕੇ ਆ ਦੇਖ, ਜਿਹੜੀ ਤੈਂ ਦਵਾਈ ਪਾਈ ਚੂਹੇ ਤੇ ਤੰਗ ਕਰਿਆ ਪਿਆ ਯਾਰ।
ਹਾਂ, ਕਿਆ ਲੈ ਉਹ ਕਿਆ ਕਹਿੰਦੇ ਆ?
ਹਾਂ ਗੋਲੀਆਂ ਜੀਆਂ ਲਿਆਇਆ ਇਹ ਦਵਾਈ ਲਿਆਇਆ ਜਿਹੜੀ ਉਦੋਂ ਫੈਰਾਡਾਊਨ ਲਿਆਇਆ ਤੈਨੂੰ ਨਾ, ਸੌਰੀ ਸੀਮਟ ਕਰੇ ਗਿਆ ਯਾਰ, ਬੱਸ ਕਰਾਈ ਪਈ ਆ ਸਾਈ।
ਹਾਂ, ਠੀਕ ਨਾ ਕਿਆ ਕਰੀਏ ਸਾਲਾ, ਤੂੰ ਵੀ ਲਾਗ ਲਾਗ ਖਾ ਲਾ।
ਇਹਦੇ ਉਰਲੇ ਪਾਸੇ ਰੱਖ ਲੈ
ਬਸ ਚੱਲ ਲੈਣਾ ਮੈਂ।
ਵੀ ਜਿਹੜਾ ਤੂੰ ਇੱਕ ਅੱਧਾ ਖਾਣਾ ਟੋਟਾ ਖਾ ਲਾ ਵੱਢ ਕੇ ਪੱਧਰ ਤੇ ਆਪਣਾ।
ਹਾਂ, ਕਿਆ ਕਰੇ ਹੁਣ, ਉਹ ਪਰਲੇ ਪਾਸੇ ਵੀ ਸਾਈਡ ਪਰ ਖਾਦਾ ਹੋਇਆ, ਮੈਂ ਤਾਂ ਵਿੱਚ ਘੁੰਮ ਕੇ ਆਇਆ ਨਾ ਵਿੱਚ।
ਤੇਰੇ ਤਾਂ ਫੇਰ ਵੀ ਘੱਟ ਆ, ਮੇਰੇ ਦੇਖੀ ਕਿੰਨਾ
ਮੈਂ ਤਾਂ ਵਿੱਚ ਤੇ ਕਰਦਾ ਐਨ ਵੜ ਕੇ ਸਪਰੇਅ। ਹੁਣ ਪਹਿਲਾਂ ਸਾਈਡਾਂ ਵਗਾ ਤੇ ਹੁਣ ਵਿੱਚ ਵੜਿਆ ਹੋਇਆ ਤਾਂ ਪੰਪ ਲੈ ਕੇ ਮਹਾ ਵਿੱਚ ਮੈਂ ਕਹੇ ਤਮਾ ਚੱਕ ਲਿਆ ਸਾਲੇ, ਜੇ ਗਿਰ ਗੁਰ ਕੇ ਦੇਖ ਲਿਓ ਕਿਤੇ ਘਰ ਤੇ ਹੀ ਨਾ ਨਿਕਲ।
ਵੀ ਆਇਆ ਹੀ ਨਹੀਂ ਹੈਗਾ ਉਹ ਤਾਂ।
ਆ ਸਪਰੇਅ ਵੀ ਸਾਰੀ ਕਲੋਰੋ ਤੇਜੇ ਹੁੰਦੀ ਹੈ ਇਹ ਯਾਰ, ਆਹ ਦੂਈ ਆਹ ਤੇਲੇ ਦੀ
ਦੇਖੋ ਬਿਮਾਰੀਆਂ ਨੇ ਢਾਏ ਪਏ ਗੰਨੇ ਦੱਸ।
ਅੱਗੇ ਬੋਲਾ ਆ ਗਿਆ।
ਉਹੀ ਕਹਿੰਦਾ ਮੈਂ, ਬਿਮਾਰੀਆਂ ਨੇ ਨਹੀਂ ਢਾਏ ਪਏ।
ਕਿਆ ਕਰੇ ਹੁਣ, ਕਰਨਾ ਪੈਣਾ ਨਾ ਕਰ
ਬਾਬਾ ਦਾ ਗਾਂ ਹੀ ਲੰਘ ਗਿਆ, ਰਸਤਾ ਭੁੱਲ ਗਿਆ।
ਗਿਆ ਹੁਣ ਵੀ ਪਾਣੀ ਤਾਂ ਨਹੀਂ ਆ ਗਿਆ ਪਿੱਛੇ ਇੱਕ ਪਾਣੀ ਨਹੀਂ ਪਿੱਛਾਂ ਤੇ ਬੰਦ ਕਰਦੇ, ਮੋਟਰਾਂ ਚਲਾਈ ਜਾਂਦੇ ਆ।
ਮੋਟਰ ਚ ਰਾਤ ਦੀ ਲਾਈਟ ਚੱਲਦੀ ਸੀ, ਅੱਜ ਪਾਣੀ ਲੈ ਬਿਨਾਂ ਮੀਂਹ ਤੇ ਚੱਲ ਰਿਹਾ।
ਆ ਦੇਖ ਲੈ ਮੋਟਰਾਂ ਕਿੱਦਾਂ ਚੱਲਦੀਆਂ।
ਮੈਂ ਦੇਖਿਆ ਉੱਥੇ
ਖੇਤ ਖੇਤ ਸੁੱਕੇ ਪਏ ਉਹਦੇ ਕੋਲ ਪਰਲੇ ਪਾਸੇ ਮੇਰਾ ਬਾਦ ਬੱਲੇ ਚਲਾਈ ਜਾਂਦੇ, ਜੇ ਉੱਚਾ ਕਰਦਾ ਮੂਹਰੇ ਫਿਰ ਰਾਤ ਪਾਉਣਾ ਇਹਨਾਂ ਨੇ।
ਉਹੀ ਕਹਿੰਦਾ ਮੈਂ ਪਾਣੀ ਮੈਂ ਦੇਖਿਆ ਚੱਲਦਾ, ਮੈਂ ਕਿਹਾ ਹੁਣ ਤਾਂ ਮੀਂਹ ਪਏ ਨੂੰ ਵੀ ਬਹੁਤ ਦਿਨ ਹੋ ਗਏ, ਸਾਲਾ ਕਾਲ ਤਾਂ ਪਿਆ ਪਿਆ।
ਫੇਰ ਮਾੜਾ ਮੋਟਾ ਦਾ ਰੋਕ ਲਓ ਤੁਸੀਂ ਪਾਣੀ। ਫੇਰ
ਕਿੰਨੇ ਪੰਪ ਲਾਤੇ?
ਤਿੰਨ ਲਾਤੇ, ਚੌਥਾ ਲੱਗਿਆ ਲਾਉਣ।
ਉਹ ਚਾਰ ਪੰਜ ਬਹੁਤ ਆ।
ਚਾਰੇ ਲਾਉਣੇ ਬਸ ਆਹ ਅਖੀਰ ਲਈ ਆ।
ਹੂੰ
ਹੁਣ ਆਲੇ ਦਾਲੇ ਪਹਿਲਾਂ ਨਾ ਘੁੰਮ ਗਿਆ, ਫੇਰ ਗੱਬੇ ਘੁੰਮ ਕੇ ਆਏ, ਉੱਥੇ ਜੇ ਜਾ ਕੇ ਆਏ ਇੱਧਰ ਨੂੰ ਉੱਧਰ ਨੂੰ, ਹੁਣ ਪਾਲੇ ਪਾਸੇ ਤੇ ਮਾਰ ਦੇਣੇ।
ਹੂੰ ਹੂੰ ਨਾ ਠੀਕ ਹੈ, ਮੈਂ ਵੀ ਰੱਖਣ ਲੱਗਿਆ ਸੜਕ ਦੇ ਨਾਲ ਨਾਲ ਕਰੇ ਗਿਆ ਹੈ ਉਹ ਬਹੁਤ ਚੂਹਾ।
ਇਹ ਗੱਲ ਜਿੱਥੇ ਕਰਾ ਲੈਣੀ ਸੀ ਉਹਨਾਂ ਨੂੰ ਲਾ ਲਈ ਨਾ ਮਾਹੌਲ ਨਹੀਂ ਮੈਂ ਕਰਨਾ।
ਹਾਂ ਬਾਬੇ।
ਹਾਂ ਬਾਬੇ, ਇੱਕ ਹੋਰ ਆ, ਮੇੜੇ ਨਹੀਂ ਨਾ ਬੰਨੇ ਪਏ।
ਉਹ ਨੰਦੇ ਉਹ ਗੱਲ ਸੁਣ ਮੇਰੀ, ਗਿਆਨ ਦੇ ਉੱਪਰ ਨੂੰ ਕੋਈ ਚੀਜ਼ ਹੈ ਨਹੀਂ।
ਹਾਂ ਹਾਂ
ਜੇ ਮੇੜੇ ਬੰਨੇ ਪਏ ਹੁੰਦੇ ਫਿਰ ਸੌਖੀ ਹੋ ਜਾਂਦੀ ਆ।
ਕਿੰਨਾ ਕਿੰਨਾ ਐ ਤਾਂ ਕਿੰਨਾ ਕੁ ਬਾਜਾ ਕਿੰਨਾ ਕੁ ਬਚਾ ਲੂਗੇ ਆਪਾਂ।
ਬਾਬੇ, ਗੱਲ ਆਏ ਆ, ਜੇ ਮੇੜੇ ਬੰਨੇ ਹੋਏ ਫੇਰ ਤਾਂ ਰੇਕ ਆ ਜਾਂਦਾ, ਹੁਣ ਆਉਂਦਾ ਨਹੀਂ ਹੈਗਾ,
ਹੁਣ ਹਰੇਕ ਨਹੀਂ ਨਾ ਹੁੰਦਾ।
ਲਾ ਲੈਣਾ ਦਾ ਕੋਈ ਬੰਦਾ ਹੋ ਜਾਵੇ ਜਾਂ ਪੰਪ ਵਾਲੇ ਬਥੇਰੇ ਫਿਰਦੇ ਉਹਨਾਂ ਨੂੰ ਲਾਉਣਾ।
ਕੋਈ ਨਹੀਂ ਲਾਉਂਦਾ ਹੈਗਾ ਬਾਬੇ ਮੇੜੇ ਬਿਨਾਂ।
ਕਰਦੇ ਨਹੀਂ ਹੈਗੇ ਬਾਬੇ, ਕਰਦੇ ਨਹੀਂ ਹੈਗੇ ਜਿੰਨਾ ਚ ਮੇੜੇ ਨਹੀਂ ਬੰਨ ਹੁੰਦੇ।
ਇਹਨੂੰ ਮਰੀ ਗਿਆ।
ਸਤਿ ਸ੍ਰੀ ਅਕਾਲ ਜੀ।
ਮੈਂ ਰਾਤ ਹੀ ਗੱਲ ਕਰਦਾ, ਮੈਂ ਕਿਹਾ ਵੀ ਭੋਲੂ ਦੇ।
ਹਾਂ ਜੀ। ਕਿਹਨਾਂ ਦੇ ਵੀ
ਅੱਜ ਮੈਂ ਟਰੈਕਟਰ ਲੈਣ ਵੀ ਜਾਣਾ ਤਾਂ ਫੋਨ ਆਉਂਦਾ ਤਾਂ ਮੈਂ ਦੇਖੂੰਗਾ।
ਕਿਹਦਾ ਉਹਨੇ ਲਿਆਉਣਾ
ਕਲਸਾਬਾਦੀ ਇਹਦਾ New Holland ਲਿਆਉਣਾ ਮੁੰਡੇ ਨੇ, ਦੂਏ ਨੇ।
ਨਾ, ਉਹਨੇ ਲਿਆਂਦਾ ਹੋਇਆ।
ਉਹਦੇ ਕੋਲ ਤਾਂ ਹੈਗਾ, ਦੂਏ ਨੇ ਲਿਆਉਣਾ ਇੱਕ ਪਿੰਡ ਦੇ ਨੇ, ਜਿਹੜਾ ਉਦੋਂ ਮੈਂ ਗਿਆ ਤਾਂ ਮਿਲ ਗਿਆ ਤਾਂ ਉੱਥੇ।
ਹਾਂ ਅੱਛਾ,
ਅੱਜ ਲੈਣ ਜਾਣਾ, ਮੈਨੂੰ ਲਾਤੀ ਸੌਦਾ ਹੋ ਜਾਊਗਾ ਅੱਜ, ਦੇਖਦੇ ਆ ਬਾਕੀ ਜਾ ਕੇ।
ਚੱਲਦਾ ਲੈਣਾ ਹੁਣ।
ਨਾ ਨਵਾਂ
ਕਿੰਨੇ ਦਾ ਕਹਿੰਦਾ ਨਵਾਂ?
ਪੌਣੇ ਬਾਰਾਂ ਲੱਖ ਮੰਗਦੇ ਤੇ ਇਹ ਸਵਾ ਗਿਆਰਾਂ ਦਿੰਦੇ ਤੇ ਦੇਖਦੇ ਹਾਂ ਕਿੰਨੇ ਚ ਨਿਬੜਦਾ।
ਹਾਂ, ਛੱਤੀ ਦੀ ਨਿਬੜ ਜਾਣਾ ਫਿਰ। ਇਹਨਾਂ ਇਹਨਾਂ ਕੋਲ ਆਪਣਾ ਕਿਹੜਾ ਟਰੈਕਟਰ ਹੈ
ਇਹਦੇ ਕੋਲ ਅੱਠ ਗਿਆਰਾਂ ਪਿਆ ਨਾ।
ਫੇਰ ਇਹਨਾਂ ਨੇ ਵੇਚਣਾ ਹੁਣ?
ਹਾਂ, ਉਹਦਾ ਤਿਆਰ ਕਰਾਇਆ ਹੋਇਆ ਨੇ।
ਅੱਛਾ,
ਹੋਰ ਵੀ ਇੱਕ ਟਰੈਕਟਰ ਉਹਦਾ ਨਹੀਂ ਜਿਹੜਾ ਇਹ।
ਹਾਂ
ਹੂੰ ਗੰਨੇ ਯਾਰ ਸਪਰੇਅ ਏਡੇ ਏਡੇ ਕਿੱਕਣਾ ਕਰਦਾ।
ਬਾ ਦੇਖ ਲੈ ਵਿੱਚ ਵੜ ਕੇ, ਹੁਣ ਤੇਰੇ ਸਾਹਮਣੇ ਵੜ ਜਾਣਾ ਦੇਖੀ।
ਅਸਲ 'ਚ ਮੇੜੇ ਬੰਨੇ ਬਿਨਾਂ ਸਪਰੇਅ ਨਹੀਂ ਹੁੰਦੀ।
ਹਾਂ
ਜੇ ਮੇੜੇ ਬੰਨੇ ਵੀ ਹੋਵੇ ਨਾ ਫੇਰ ਸਪਰੇਅ ਬਹੁਤ ਵਧੀਆ ਹੁੰਦੀ ਆ।
ਹੂੰ ਕਿਆ ਕਰੇ ਹੁਣ, ਵੜਨਾ ਪੈਂਦਾ ਹੌਲੀ ਹੌਲੀ। ਬਸ ਅੱਜ ਤੱਕ ਅੱਧੇ ਵਿੱਚ ਹੋਊਗੀ, ਆਹ ਵੀ ਹੋਊਗੀ, ਪਰਾਂ ਵੀ ਹੋਊਗੀ, ਉੱਥੇ ਜਿਹਦੇ ਵਿੱਚ ਨੂੰ ਵੜ ਜਾਣਾ।
ਜਦ ਤੇਲੇ ਦੀ ਪਾਈ ਨਹੀਂ ਤੀ, ਜਦ ਕਰੀ ਤੇ ਐਂਡ ਵਾਲੀ ਸਪਰੇਅ
ਜਾਂ ਤੇਲੇ ਦੀ ਨਹੀਂ ਮੈਂ ਕਹਿੰਦਾ ਪਾਈ ਨਹੀਂ, ਉਹੀ ਲਿਆ ਕੇ ਪਾਈਆਂ ਦੀਆਂ, ਤੇਲੇ ਦੀ ਨਹੀਂ ਪਾਈ।
ਥਾਇਓਮੈਕਸਮ, ਉਹ ਚ ਥਾਇਓਮੈਕਸਮ ਹੈਗੀ ਤੀ,
ਹਾਂ
ਫਿਪਰੋਨਿਲ ਵੀ ਹੈਗੀ ਤੀ ਉਹਦੇ ਚ।
ਚੱਲ ਹੁਣ ਪਾਤੀ,
ਕਹਿੰਦਾ ਹੁਣ ਪਾਤੀ।
ਬਾਕੀ ਹੁਣ ਦੇਖਦੇ ਹਾਂ
ਆਹ, ਰੱਬ ਨੂੰ ਜੋ ਮਨਜ਼ੂਰ ਹੈ। ਰੇਸ ਰੱਖ ਮੜੀ ਜੀ ਪਰਲੇ ਪਾਸੇ ਤੇ। ਇਹ ਵੀ ਓਵਰ ਹੋ ਗਿਆ, ਮੰਨਦਾ ਨਹੀਂ ਹੈਗਾ। ਮੈਂ ਵੀ ਸੱਟਣਾ, ਚੂਹੇ ਨੇ ਬੱਸ ਕਰਾਈ ਪਈ ਯਾਰ ਸਾਲੀ, ਕਰੇ ਕਿਆ।
ਸਾਰੀ ਨੂੰ। ਉਹ ਤੂੰ ਮੰਨ ਜਾ ਹੁਣ, ਥੋੜੀ ਇੱਕ ਦਾ ਪੰਪ ਹੈ।
ਓਵਰ ਹੋ ਗਿਆ, ਓਵਰ ਓਵਰ ਹੋ ਗਿਆ।
ਮੈਂ ਊਂ ਡਰਦਾ ਵੀ ਗਿਰਨਾ ਜਾਵੇ।
ਠੀਕ ਹੈ।
ਹਥਿਆਰ ਚੱਕਣੇ ਪਊਗੇ, ਇੰਨਾ ਨਾ ਲੈ ਦੇ। ਹਾਂ, ਦੇਖ ਲਓ ਜੀ, ਕਹੀ ਜਾਂਦੇ ਆ ਵੀ ਜੱਟ ਦੀ ਕਮਾਈ ਸੌਖੀ ਆ, ਪਰ ਕਿੱਥੇ ਕਹਿਣਾ ਹੀ ਸੌਖਾ ਏ ਵੀ ਜੱਟ ਦੀ ਕਮਾਈ ਸੌਖੀ ਆ, ਪਰ ਜਿਹੜੀ ਆਪ ਕਰਦੇ ਉਹਨਾਂ ਨੂੰ ਪਤਾ ਵੀ ਸੌਖਾ ਏ ਕਿ ਔਖਾ ਏ। ਬੰਦ ਨਾ ਕਰ ਲਈ ਵਿੱਚ ਜਾ ਕੇ ਕਿਤੇ, ਹੌਲੀ ਹੌਲੀ। ਅਸਲ 'ਚ ਮੇੜੇ ਬੰਨੇ ਬਿਨਾਂ ਨਹੀਂ ਹੁੰਦੀ ਹੈਗੀ। ਜਿੰਨਾ ਚਿਰ ਮੇੜੇ ਨਹੀਂ ਨਾ ਬੰਨ ਹੁੰਦੇ, ਉਨਾ ਚਿਰ ਦਵਾਈ ਵਧੀਆ ਢੰਗ ਗੱਲ ਨਹੀਂ ਹੁੰਦੀ, ਪਰ ਕਰਨੀ ਤਾਂ ਪੈਂਦੀ ਆ, ਹੁਣ ਕਰੇ ਕਿਆ। ਚਲੋ ਚੱਲਦੇ ਆ ਜੀ ਆਪਾਂ ਵੀ ਚੂਹੇ ਦੀ ਦਵਾਈ ਗੇਰ ਕੇ ਆਈਏ। ਜੱਟਾਂ ਨੂੰ ਤਾਂ ਇਹੀ ਚੀਜ਼ਾਂ ਨੇ ਮਾਰਿਆ ਪਿਆ, ਬਿਮਾਰੀਆਂ ਨੇ, ਚੂਹੇ ਨੇ, ਇਹੀ ਚੀਜ਼ਾਂ ਨੇ ਖਾ ਲਏ। ਹਜੇ ਕਹਿੰਦੇ ਜੱਟ ਸੌਖੇ ਆ। ਲਓ ਜੀ, ਛਾਪਾ ਮਾਰਿਆ ਅੱਜ ਬੰਦਿਆਂ ਪਰ, ਦੇਖੋ ਪਿੱਛੇ ਤੇ ਹੋ ਅੱਜ ਫੜੇ ਗਏ ਆ ਇਹ, ਨਹੀਂ ਕਿੱਥੇ ਲੋਟ ਆਉਂਦੇ ਤੇ ਅੱਜ ਇਹ। ਤੂੰ ਜਿਹੜਾ ਉੱਪਰ ਚੜਿਆ ਵਾ, ਅੱਜ ਫੜ ਹੋ ਗਏ ਇਹ, ਉਹ ਵੀ ਦੁਪਹਿਰੇ ਚ ਵਾਹੁਣੇ ਆਉਣੇ ਕਰਕੇ। ਨਹੀਂ ਇਹਨਾਂ ਨੂੰ ਆਏ ਵੀ ਦੁਪਹਿਰੇ ਚ ਸਰਦਾਰ ਨੇ ਕਿੱਥੇ ਆਉਣਾ ਐ ਢਿੱਲੋਂ, ਆਏ ਤਾਂ ਵੀ ਦੁਪਹਿਰੇ ਚ ਸਰਦਾਰ ਨੇ ਕਿੱਥੇ ਆਉਣਾ। ਕਰ ਲੈ ਇੱਥੇ ਇਕੱਠੀਆਂ ਰੱਖ ਲੈ, ਤੁਸੀਂ ਵੀ ਚੂਪ ਲਿਓ, ਕੋਈ ਨਹੀਂ। ਝਾੜਦੇ ਹੁਣ ਸਾਰੇ ਦੇ ਹਲੂਣਾ ਦੇ ਦੇ, ਫਲੈਟ ਆ ਜਾਂਦੀ ਹੈ ਤੇ ਤਾਰਾਂ ਨੇੜੇ ਇਹਦੇ। ਉਹ ਕੱਚਾ ਨਹੀਂ ਕਰਦਾ ਹੈਗਾ, ਜ਼ੋਰ ਲਾ ਦੇ ਤੂੰ ਮੜਾ ਜਾ ਬਸ। ਆ ਤੁਹਾਡੀ ਵੇਲਾ ਸਾਰਾ ਸਿਰ ਚ ਵੱਜਣੀ ਦੀ ਉਹਦੇ। ਹਲੂਣਾ ਦੇ ਦੇ ਹਲੂਣਾ। ਹਾਂ ਦੇ ਦੇ ਹਲੂਣਾ। ਆਹ ਰੰਗ ਦੇਖ ਲੈ ਇਹਨਾਂ ਦਾ ਕਹੇ ਜਾ ਉਹ।
ਹਾਂ ਜੀ।
ਹੂੰ ਕੁੱਟ ਕੇ ਮੈਂ ਇਹ ਜੀ ਕਰਨੇ ਤੇ ਜੇ ਮੈਨੂੰ ਗੁੱਸਾ ਆ ਜਾਂਦਾ ਜਾਂ ਫੜ ਲਏ ਤੇ ਤੁਸੀਂ ਹੁਣ ਮੈਂ <laughs> ਲਾਲੇ ਕਰਨੇ ਤੇ ਕੁੱਟ ਕੇ ਆਇਓ।
ਸਿੰਦੂਰ ਵੜ ਕੇ ये कच्चा भी गिर गया।
ਚਾ ਕੋਈ ਗੱਲ ਨਹੀਂ, ਇਹ ਵੀ ਪੱਕ ਜਾਣਾ। ਕੱਚਾ ਕਿਹੜੇ ਸਰਦਾਰ ਨੇ ਛੱਡਣੇ ਆ ਕੋਈ। ਲੈ ਬਾਈ ਹੋ ਗਈਆਂ ਦਸ ਪੰਦਰਾਂ ਕਿਲੋ ਦੋ ਦਿਨ ਦੀਆਂ। ਉਹ ਦੇਖ ਵੀਰ ਨੇ ਗਿਰਨਾ ਹੈ ਸਾਲੇ ਨੇ।
ਓਏ ਤੈ ਚੱਬੜ ਮੋੜਾ ਥੱਲੇ ਆਉਣਾ ਹੈ।
ਇਹ ਕਿੰਨੀ ਕੁ ਟਾਹਣੀ ਵਿੱਚ ਚੜਿਆ ਵਾ,
ਦੇਖ ਲੈ।
ਤੋੜ ਲਿਆ ਤੋੜ ਲਿਆ। ਇਹ ਵੀ ਚਾਹੀਦੀਆਂ। ਗਰਮੀ ਸਾਰੀ ਕਿੰਨੀ ਹੋਈ ਵੀ ਆ, ਬੰਦੇ ਕਿਹੜੇ ਆ?
ਆ ਵਾਹ ਹੋ ਗਿਆ ਜੀ। ਚਾਰ ਕਿਆਰੇ ਵਾਧੇ, ਪੰਜਵਾਂ ਗਿੱਲਾ ਏ ਉਹ ਪਰਲਾ। ਇਹਨਾਂ ਚਾਰਾਂ ਚ ਬੀਜ ਦੇਣੇ। ਬਾਕੀ ਹਲੇ ਦੇਖੋ, ਉਧਰ ਚਾਚਾ ਵੀ ਫਿਰਦਾ। ਹੋਰ ਚਾਚੇ ਚੱਲਿਆ?
ਠੀਕ ਹੈ।
ਆ ਜਾ।
ਨਹੀਂ ਸੈੱਟ ਨਹੀਂ ਆਉਣਾ।
ਠੀਕ ਆ। ਚਾਚਾ ਕਹਿੰਦਾ ਆਉਣਾ ਕਿਸੇ ਨੇ, ਕੰਮ ਆ।
ਮੇਰਾ ਆੜੀ ਨੇ ਆਉਣਾ।
ਹੂੰ
ਤੈਨੂੰ ਨੀ ਮਖੌਲ ਕਰੂੰਗਾ, ਕਿਹਨੂੰ ਕਰੂੰਗਾ?
ਉਹ ਸੈੱਟ ਨਹੀਂ ਆਉਣਾ।
ਸੈਟਿੰਗ ਤੂੰ ਸਾਲਾ ਬੀਡੀ ਤੋਂ ਲੱਗਿਆ ਵਾ ਕਿਤੇ।
ਹਾਂ ਤੈਂ ਦੱਸ ਕਿਆ ਕਹਿਣਾ।
ਠੀਕ ਹੈ ਚਾਚੇ।
ਮੈਂ ਛੱਡਣਾ ਤੇਰੇ ਬਾਜਰੇ ਦਾ।
ਤੇ ਤੇ ਆਉਣਾ ਹੈਗਾ।
ਇਹ ਛੜੇ ਬੰਦੇ ਦਾ ਅੱਖਾਂ ਬਹੁਤ ਛੇਤੀ ਜੰਮਦਾ।
ਹਾਂ ਤੇਰੇ ਇੱਲੋ ਬਾਈ ਕੀ ਆਖਾ। ਹਾਂ ਆਵਾ ਲਾਲ ਵੀ ਤਾਂ ਭੈਣ ਮਨੋਂ ਵੀ ਲੱਗੀ ਹੁੰਦੀ ਹੈ।
ਆ ਜਾ।
ਲਓ ਜੀ, ਟਰੈਕਟਰ ਜਾਣਾ ਕੋਲ ਜਾਣਾ ਤਾਂ ਅੱਜ ਲੈਣ ਲੱਗੇ ਵੇ ਮੁੰਡੇ। ਪਹਿਲਾਂ ਗੈਲ ਜਾਣਾ ਤਾਂ ਗੈਲ ਜਾ ਨਹੀਂ ਹੋਇਆ, ਮੈਂ ਥੋੜ੍ਹਾ ਬਾਜਰਾ ਬੀਜਣ ਲੱਗਿਆ ਤਾਂ ਮੋਟਰ ਉੱਪਰ, ਉੱਥੇ ਟਾਈਮ ਲੱਗ ਗਿਆ। ਬਾਕੀ ਬਾਜਰਾ ਤਾਂ ਬੀਜਿਆ, ਮੈਨੂੰ ਲੱਗਦੀ ਮੀਂਹ ਨਹੀਂ ਆ ਜਾਣਾ ਸ਼ਾਮ ਤੱਕ, ਉਮੀਦ ਬਣੀ ਵੀ ਆ, ਬਾਕੀ ਦੇਖਦੇ ਆ। ਹੁਣ ਜੱਗੇ ਨੂੰ ਉਡੀਕਦਾ, ਜੱਗਾ ਕਹਿੰਦਾ ਮੈਂ ਵੀ ਜਾਣਾ। ਬਾਕੀ ਜਾ ਕੇ ਦੇਖਦੇ ਆ, ਉਹਨਾਂ ਦਾ ਸੌਦਾ ਤਾਂ ਹੋ ਗਿਆ ਮੈਨੂੰ ਲੱਗਦੀ ਕਿੰਨੇ ਚ ਹੋਇਆ, ਬਾਕੀ ਦੇਖਦੇ ਜਾ ਕੇ। ਜੱਗੇ ਨੂੰ ਉਡੀਕਦਾ ਤਾਂ ਜੇ ਆ ਜਾਵੇ ਫਿਰ ਮੈਂ ਕਿਹਾ ਵੀ ਜਾ ਆਈਏ, ਉਹ ਕਹਿੰਦਾ ਜ਼ਰੂਰ ਆਇਓ। ਮੈਂ ਕਿਹਾ ਚੱਲ ਕੋਈ ਨਹੀਂ, ਆ ਗਏ ਅਸੀਂ। ਦੇਖਦੇ ਆ ਜਾ ਕੇ ਕਿੰਨੇ ਚ ਸੌਦਾ ਬਣਦਾ। ਜੌਂਡੀਅਰ ਵਾਲਿਆਂ ਗੱਲ ਤਾਂ ਗੱਲ ਬਣੀ ਨਹੀਂ, New Holland ਵਾਲਾ ਬਣ ਗਈ ਮੈਨੂੰ ਲੱਗਦੀ ਉਹਨਾਂ ਦੀ। ਜਿਹੜੇ ਹਿਸਾਬ ਕਰਨ ਨੂੰ ਕਿਹਾ ਤਾਂ ਮਾਸਟਰ ਜੀ New Holland ਲੈਣਾ, ਮੈਂ ਕਿਹਾ ਚੱਲ ਕੋਈ ਨਹੀਂ, ਵਧੀਆ New Holland ਵੀ। ਚਲੋ ਚੱਲਦੇ ਆ ਜੀ, ਜੱਗਾ ਆ ਜਾਵੇ ਫਿਰ ਰੋਪੜ ਜਾ ਕੇ ਦੇਖਦੇ ਆ ਉੱਥੇ।
ਲਓ ਜੀ, ਸਾਲਾਂ ਨੂੰ ਜਾ ਰਹੇ ਤੇ ਜੱਗੇ ਨੂੰ ਗੈਲ ਲੈ ਕੇ। ਹੋਰ ਜੱਗੇ ਆ ਨਦੀ ਕਿਤੇ ਲਿਆਤੀ ਮਿੰਟਾਂ 'ਚ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਦੀ ਦੇਖ ਲੈ ਦਸ ਮਿੰਟ ਚ ਆ ਗਈ, ਕੱਲ ਸੁੱਕੀ ਪਈ ਸੀ। ਮੈਂ ਕਹਿੰਦਾ ਆਉਂਦੇ ਨੂੰ ਪੱਥਰ 'ਤੇ ਪਾਣੀ ਚੜ ਜਾਣਾ ਜਿਹੜੀ ਸਪੀਡ ਆ।
ਹਾਂ, ਹੁਣ ਤੂੰ ਦੇਖ ਲੈ, ਮੀਂਹ ਤਾਂ ਹੈ ਨਹੀਂ ਆਪਣੇ ਤਾਂ ਨਹੀਂ ਤੁਪਕਾ ਵੀ ਹੈਗਾ।
ਹਾਂ, ਉੱਪਰ ਪੈ ਲਿਆ, ਉੱਪਰ ਚੰਗਾ ਮੀਂਹ ਪੈ ਲਿਆ।
ਉੱਪਰ ਚੰਡੀਗੜ੍ਹ ਕਿ ਨਹੀਂ ਆਇਆ ਤਕੜਾ, ਇਹ ਵੀ ਹੁਣ ਨਹੀਂ ਪਿਆ, ਇਹ ਰਾਤ ਪਿਆ ਇਹ, ਕਿਉਂਕਿ ਇੰਨੀ ਛੇਤੀ ਤਾਂ ਹੈ ਨਹੀਂ ਵੀ ਦਸ ਮਿੰਟ ਪਹਿਲਾਂ।
ਰਾਤ ਰਾਤ ਦੀ ਤੁੜੀ ਹੋਈ ਆ। ਉਹ ਸੜਕ ਪਰ ਨੂੰ ਟੱਪਣ ਵਾਲੀ ਆਪਣੇ ਆਉਂਦੇ ਨੂੰ ਸੜਕ ਪਰ ਟੱਪੂਗਾ।
ਹਾਂ, ਟੱਪੂਗਾ ਆਪਣੇ ਆਉਂਦੇ ਨੂੰ, ਹਲੇ ਸੜਕ ਨੂੰ ਨਹੀਂ ਟੱਪਦਾ ਹੈਗਾ, ਪਾਈਪਾਂ 'ਚ ਨੂੰ ਚੱਲਦਾ।
ਹਾਂ, ਤਿਆਰ ਆ,
ਜਿੰਨੇ ਨੂੰ ਆਪਾਂ ਨੇ ਮੁੜ ਕੇ ਆਉਣਾ ਉਰੇ ਨੂੰ, ਇੰਨੇ ਨੂੰ ਇਹ ਸੜਕ ਨੂੰ ਹੋ ਜਾਣਾ।
ਇੰਨੇ ਨੂੰ ਹੋ ਜਾਣਾ। ਮੀਂਹ ਚੰਗਾ ਪੈ ਲਿਆ ਜੀ, ਉੱਪਰ ਪੈ ਲਿਆ।
ਚੰਗੇ ਵਰਗੀ ਚੰਗਾ, ਤਾਂ ਹੀ ਤਾਂ ਤੈਨੂੰ ਬੂਟੀ ਦਿਖ ਰਹੀ ਹੜ ਕੇ ਆ ਰਹੀ, ਪਾਣੀ ਦਿਖ ਰਿਹਾ। ਇੰਨੀ ਤਾਂ ਇਹਦੇ ਨਾਲ ਉਧਰ ਥੋੜੀ ਜਿਹੀ ਜ਼ਿਆਦਾ ਤੀ ਦੇਖ ਲਾ।
ਉਧਰ ਸੜਕ ਪਰ ਟੱਪਦਾ ਦਾ।
ਉਹ ਫਿਰ ਜਦ ਰੁਕ ਜਾਂਦੀ ਹੈ ਨਾ ਤੇ ਸੜਕ ਨੂੰ ਟੱਪਣ ਲੱਗ ਜਾਂਦਾ।
ਹਾਂ, ਹੂੰ, ਬੂਟੀ ਬਾਟੀ ਲੱਗ ਜਾਣੀ ਪੈਪਾਂ ਮਾ, ਫਰਕ ਪੈ ਜਾਣਾ।
ਹਾਂ, ਤਿਆਰ ਆ ਸੜਕ ਨੂੰ ਟੱਪਣ ਨੂੰ, ਤੈਨੂੰ ਦੱਸਤਾ ਦਸ ਪੰਦਰਾਂ ਮਿੰਟ ਤੱਕ।
ਆਹ ਉਹਦੇ ਹਾਂ ਹੋ ਗਿਆ ਕੰਮ ਯਾਰ,
ਅੱਜ ਜਮਾਂ ਹੀ ਸੁੱਕ ਗਿਆ ਤਾਂ ਨਹੀਂ ਦੇਖ ਲੈ।
ਐਨ ਸੁੱਕਾ।
ਰਸਤਾ ਚੱਲ ਪਿਆ ਤਾਂ ਆਹ।
ਰਸਤਾ ਚੱਲ ਪਿਆ ਤਾਂ, ਪਰ ਹੈ ਔਖਾ ਹੀ ਆ ਕਮਾਲਪੁਰ ਵਾਲਿਆਂ ਨੂੰ। ਪਹਿਲਾਂ ਠੀਕ ਦਾ ਮਿੱਟੀ ਚੱਕਣ ਦੇ ਰੋਕਣੇ ਦੇ ਇਹਨਾਂ ਨੇ।
ਹੁਣ ਮੇਰੀ ਗੱਲ ਸੁਣ ਲੈ, ਜਿਹਨੇ ਨੇ ਕੱਖ ਵੱਢਣ ਜਾਣਾ ਆਪਣੇ ਮਾਲਾਂ ਝੱਲੀਆਂ ਨੂੰ ਭੋਜੇ ਮਾਜਰੇ ਨੂੰ ਹੋ ਕੇ ਉਰੇ ਕੱਖ ਵੱਢਦੇ ਜੀ ਲੋਕਾਂ ਦੇ।
ਔਖਾ ਬਾਈ, ਕੱਖ ਮੁੱਲ ਦੇ ਪੈਣੇ, ਮੁੱਲ ਕੱਖ ਮੁੱਲ ਦੇ ਪੈਣੇ।
ਇੱਧਰ ਜ਼ਮੀਨ ਆ, ਉਹ ਖੁੰਝੇ ਚ ਨੂੰ ਦੇਖ ਲੈ, ਆਹ ਪਿੰਡ ਆ ਇੱਧਰ।
ਆਹ ਪਿੰਡ ਵਾਲਿਆਂ ਦੇ।
ਇਹਨਾਂ ਨੂੰ ਹੁਣ ਕੱਖ ਵੱਢਣ ਵਾਸਤੇ ਘੱਟੋ ਘੱਟ ਬਹੁਤਾ ਨਹੀਂ ਤਾਂ ਅੱਠ ਨੌ ਕਿਲੋਮੀਟਰ ਜਾਣਾ ਪੈਣਾ।
ਇੱਕ ਪਟੜੀ ਬੰਦੇ ਰੋਕ ਲੈਂਦੇ ਵੀ ਭਾਈ ਆਹ ਨਾ ਚੱਕੋ, ਅੜ ਜਾਂਦੇ।
ਹਾਂ, ਅੱਠ ਨੌ ਕਿਲੋਮੀਟਰ ਘੁੰਮ ਕੇ
ਦਸ ਫੁੱਟ ਦੀ ਪਟੜੀ ਕੰਧ ਲੱਗ ਬਹੁਤ ਵਧੀਆ ਤੇ ਉਹ ਚੱਕਣ ਨਾ ਦਿੰਦੇ।
ਹੂੰ
ਬਹੁਤ ਔਖਾ ਹੋ ਗਿਆ।
ਚੱਲ ਚੱਲੀਏ ਫਿਰ ਦੇਖੀਏ।
ਭੁੱਜੋ ਮਾਜਰੇ ਜਾ ਕੇ ਫੇਰ ਮੁੜਨਾ ਪੈਣਾ ਵਾਪਸ ਕਮਾਲਪੁਰ ਨੂੰ।
ਬਹੁਤ ਦੂਰ ਨੂੰ ਆ। ਆਦਾ ਸੁੱਕੀ ਨਦੀ ਲਿਆਤੀ ਜੱਗੇ ਨੇ ਤਾਂ।
ਨਹਿਰ 'ਚ ਵੀ ਪਾਣੀ ਆ ਬੂਟੀ ਵਾਲਾ ਆ ਰਿਹਾ।
ਜੱਗੇ ਕਿੱਦਾਂ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਆ
ਪਾਲਟੀ ਹੁਣ ਪਤਾ ਨਹੀਂ ਪੰਮੇ ਕੀ ਨਹੀਂ ਹੋਣੀ, ਵੈਸੇ ਹਰਮਨ ਬਾਈ ਕੀ ਨਹੀਂ ਹੋਣੀ ਆ।
ਨਾ? ਮੇਰੇ ਕੀ ਨਹੀਂ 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 ਹੋਣੀ ਆ। ਹਾਂ, ਮੇਰੇ ਕੀ ਨਹੀਂ ਕਰਦੇਗਾ, ਮੇਰੇ ਮਗਰ ਬਹੁਤ ਪੈਂਦਾ,
ਜਿਹਦੇ ਕੀ ਨਹੀਂ ਹੋਣੀ ਟਾਸ ਪਾ ਲੈਂਦੇ ਆ ਫਿਰ, ਜਿਹਦੇ ਕੀ ਨਹੀਂ ਹੋ ਗਈ ਹੋ ਗਈ। ਟਾਸ ਪਾ ਲਓ, ਟਾਸ ਪਾ ਲਓ।
ਹੋ ਗਈ ਹੋ ਗਈ।
ਮੇਰੇ ਕੀ ਨਹੀਂ ਬਹੁਤ ਕਰ ਮਗਰ ਪੈਂਦਾ ਇਹ।
ਉਹ ਤਾਂ ਉਹਨੇ ਲੈ ਜਾਣਾ।
ਲੈ
ਇਹਦੇ ਕੀ ਨਹੀਂ ਕਰ ਪੈਣਾ
ਹੁਣ ਟਰਾਲਾ ਬਣ ਗਿਆ ਉਹਨੇ, ਹੁਣ ਟਰਾਲਾ ਉਹਨੇ ਥੋੜੀ ਖਿੱਚਣਾ ਵੀਰੇ।
ਪਹਿਲਾਂ ਇਹਦੇ ਕੀ ਨਹੀਂ ਕਰ ਦਿੰਦੇ ਆ। ਹਾਂ
ਉਹ, ਇਹਦੇ ਕੀ ਨਹੀਂ ਕਰ ਪੈਣਾ।
ਨਾ ਟਰਾਲੇ ਦੇ ਨਾਲ ਲੈ ਕੇ ਜਾਣਾ ਪੈਣਾ
ਤੂੰ ਦੇਖ ਲੈ ਫਿਰ, ਉਹ ਹੀ ਹੁੰਦੇ ਤੇ ਤੂੰ ਫੋਰ ਬਾਈ ਫੋਰ ਲੈ ਲੈਂਦੇ ਆਪਾਂ।
ਨਾ, ਉਹ ਤਾਂ ਰੱਖਣਾ
ਨਹੀਂ ਕਿਆ ਕਰਨੇ ਤੂੰ ਇਹੀ ਨਹੀਂ ਸਾਹ ਪਾਉਣਾ ਦਿੱਤੇ ਤਾਂ ਮੋੜ ਔਖਾ ਮੁੜੇ ਕਰਨਾ ਇਹਨੇ, ਜਾਨੂੰ ਕਹਿੰਦੇ ਘਰ ਵੜ ਜੇ ਕਰਨਾ ਤੇ ਮੈਂ ਟੀਕਾ ਲਵਾ ਦੇਣਾ।
ਨਾ ਨਾ ਟੀਕਾ ਦਾ ਜ਼ਰੂਰੀ ਹੈ ਗੱਲ।
ਹਾਂ ਨਾਲੇ ਫੋਰ ਬਾਈ ਫੋਰ ਵੀ ਟੂ ਵੀਲਰ ਹਾਂ ਟੂ ਵੀਲਰ ਫੋਰ ਵੀਲਰ ਬਹੁਤ ਫਰਕ।
ਪਾਣੀ ਵੀਰੇ ਹੁਣ
ਨਾਲੇ ਰੇਟ ਦਾ ਥੋੜਾ ਹੀ ਫਰਕ ਆ,
ਤੇਰਾ ਸਾਥ ਦਾ
ਪੰਗਾ ਕਰਿਆ ਨਾ ਹੁਣ ਤਾਂ ਚੱਲ।
ਨਾਲੇ ਰੇਟ ਦਾ ਵੀ ਬਹੁਤਾ ਜ਼ਿਆਦਾ ਫਰਕ ਨਹੀਂ ਹੈਗਾ ਯਾਰ।
ਤੈ ਚਲਾਇਆ ਤਾਂ ਨਹੀਂ ਜਿੱਦਣ ਦਾ ਚਲਾ ਲਿਆ ਤਾਂ ਮੁੜ ਕੇ ਦੂ ਆਪਣਾ ਚੱਕਣਾ ਨਹੀਂ, ਇੰਨਾ ਫਰਕ ਆ ਬਾਈ,
ਨਾ ਨਾ ਮੈਂ ਚਲਾਉਂਗਾ ਹੁਣ
ਤੂੰ ਇਹਨੂੰ ਆਪਣੇ ਵਾਲਾ ਨਾ ਚਲਾਉਣ ਨੂੰ ਦੇ ਦੀ ਯਾਰ ਕਿਤੇ।
ਬਹੁਤ ਨਜ਼ਾਰਾ ਆਉਂਦਾ।
ਦੋ
ਓ
ਕੱਲ ਦਾ ਚਲਾ ਲਿਆ ਇਹਨੇ।
ਨਾ ਹੁਣ ਜ਼ਮਾਨਾ ਹੀ ਉਹਦਾ ਫੋਰ ਬਾਈ ਫੋਰ ਦਾ।
ਹਾਂ ਬਾਈ ਬਹੁਤ ਫਰਕ ਆ ਜੀ, ਫੋਰ ਵੀਲ ਦਾ ਫਰਕ ਆ। ਛੋਟਾ ਲੈ ਲਓ
ਹੂੰ
ਸਹੀ ਗੱਲ ਆ।
ਪੱਚੀ ਦੀ ਤੋਂ ਹੋਰ ਛੋਟਾ ਲੈ ਲਓ, ਪਰ ਫੋਰ ਬਾਈ ਫੋਰ ਉਹ ਚੀਜ਼ ਦਾ ਬਹੁਤ।
ਫੋਰ ਬਾਈ ਫੋਰ ਲੈ ਹੁਣ ਆਹੀ ਧੜਕੂ ਰੱਖੀ, ਕੱਲ ਨੂੰ ਲਵਾਈ ਜਾਓ ਤਾਂ ਗਧਾ ਘੋੜਾ ਫਿਰ।
ਨਾ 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 ਉਹ ਗੱਲ ਨਹੀਂ ਹੁਣ ਤਾਂ।
ਨਾ ਲੱਗਣ ਦਾ ਕੋਈ ਫਾਇਦਾ ਹੀ ਨਹੀਂ, ਉਹਨੇ ਦਾ ਟਰੈਕਟਰ ਹੀ ਆ ਜਾਂਦਾ।
ਨਾਲੇ ਗਹਿਣਾ ਇੱਕ ਵਾਰ ਜ਼ਿੰਦਗੀ ਦਾ ਬਈ, ਇਹਦਾ ਇਹਦਾ ਮਿਲਣਾ ਹੀ ਨਹੀਂ, ਇਹਦਾ ਚੀਜ਼ ਇਹੋ ਜਿਹੀ ਆ।
ਹੁਣ ਲੱਖ ਦਾ ਸਵਾ ਲੱਖ
ਉਹ ਤਾਂ ਹੈ।
ਉਧਰ ਆ ਵੀਡੀਓ ਇੱਧਰ ਬਣਾਈ ਆ, ਉਧਰ ਆ ਪੰਮੇ ਯਾਰ।
ਵੱਧ ਜਾਣਾ ਰੇਟ।
ਚੱਲ ਉਧਰ ਵੀ ਦੇਖਦੇ ਆ, ਸੌਦਾ ਵੀ ਕਰਨਾ ਹਲੇ।
ਜਿੱਦਣ
ਚੱਲ
ਉਹਨਾਂ ਦਾ ਹੋਏ ਜਾਂਦੇ ਆਏ ਗਏ ਨੇ
ਤਾਂ ਹੀ ਤਾਂ ਤੈਨੂੰ ਲਿਆਂਦਾ ਸੀ, ਤੇਰਾ ਬਾਪੂ ਨਹੀਂ ਲਿਆਂਦਾ ਹੈਗਾ।
ਆਹੀ
ਉਹ
ਜਿੱਦਣ ਬੰਦ ਹੋ ਜਾਣਾ ਰੇਟ ਤਾਂ ਇਹਨਾਂ ਦਾ ਹੀ ਹੋ ਜਾਣਾ ਵੀਰੇ।
ਹਲੇ ਤਾਂ ਤੇਰੇ ਬਾਪੂ ਨੂੰ ਨਹੀਂ ਲਿਆਂਦਾ ਗਿਆ ਹੈ।
ਜਿੱਦਾਂ ਤੈਨੂੰ ਦਵਾਉਣਾ ਉਦੋਂ ਲੈ ਕੇ ਆਉਂਗਾ ਨਾ।
ਉਦੋਂ ਤਾਂ ਫਿਰ ਸਾਰਿਆਂ ਨੇ ਆਉਣਾ
ਮੈਂ ਤਾਂ ਹੁਣ ਵੀ ਲਿਆਉਂਗੇ ਜਿੱਦਣ ਲੈਣਾ।
ਜਦੋਂ ਡਿਲੀਵਰੀ ਹੋਊਗੀ।
ਹਾਂ,
ਹਾਂ ਬੁਲਾ ਲੂੰਗਾ ਜੀ, ਆ ਜਾਊਗਾ।
ਇਹ ਜ਼ਰੂਰੀ ਆ।
ਅੱਜ ਹਲੇ ਸੌਦਾ ਹੀ ਹੋਣਾ ਜੀ, ਡਿਲੀਵਰੀ ਹਲੇ ਕਹਿੰਦਾ ਪੰਜ ਸੱਤ ਦਿਨ ਤੱਕ। ਚੱਲ ਕੋਈ ਨਹੀਂ, ਪੰਜ ਸੱਤ ਦਿਨ ਵੀ ਲੰਘ ਜਾਣੇ।
ਬਹੁਤ ਜੁੰਮਾ ਸੀ
ਨਾ ਸੌਦਾ ਤਾਂ ਅੱਜ ਕਰਕੇ ਹੀ ਜਾਊਂਗੇ।
ਹਾਂ ਸੌਦਾ ਤਾਂ ਹੋ ਗਿਆ ਬਸ,
ਨੇੜੇ ਤੇ ਆ ਗਿਆ ਕੰਮ ਜੀ।
ਆ ਗਿਆ ਨੇੜੇ ਹੀ ਆ ਗਿਆ, ਹੋ ਗਿਆ ਬਸ ਸੌਦਾ ਹੋਇਆ ਵਾ, ਡਿਲੀਵਰੀ ਹੈਗਾ ਪੰਜ ਸੱਤ ਦਿਨ ਤੱਕ।
ਪੰਦਰਾਂ ਲੱਖ ਦਾ ਆਇਆ।
ਜਿੱਦਾਂ ਤੂੰ ਮੈਂ ਕਹਿੰਦਾ ਤੁਸੀਂ ਬੰਦ ਕਰਾਉਣ ਪਰ ਹੋਏ ਵੀ ਆ ਉਹ ਸਾਰਾ ਹੋਰ ਦੋ ਸਾਲ ਕੱਢ ਲਓ, ਸਾਡੇ ਵਰਗਾ ਵੀ ਲੈ ਲੂੰਗਾ।
ਬਸ ਹੋ ਗਏ ਪੰਮੇ ਕਾਗਜ਼ਾਂ 'ਚ ਮੇਰੇ ਹਿਸਾਬ ਨਾਲ ਹੋ ਗਏ,
ਕੋਈ ਤਾਂ ਆ ਜਾਣੇ ਜੀ ਹੁਣ ਕੰਪਨੀ ਵਾਲੇ। ਚਲੋ ਚੱਲ ਜੇ ਇਹ ਝੂਠ ਬੋਲਦੇ ਆ, ਆਪਾਂ ਊਂ ਵੀ ਹੋਰ ਤੇ ਵੀ ਸੁਣਿਆ ਜੀ ਵੀ ਇਹ ਚਾਲੀ ਹਾਰਸ ਪਾਵਰ ਤੇ ਉੱਪਰ ਉੱਪਰ ਸਾਰੇ ਸੀਆਰਡੀ ਆ।
ਹੋ ਗਏ ਜੀ, ਹੋ ਗਏ।
ਤੁਸੀਂ ਤੁਸੀਂ ਵੀਡੀਓ ਚਲਾ ਦੇਣੀ, ਲੋਕਾਂ ਨੇ ਹਫੜਾ ਦਫੜੀ ਮਚਾ
ਉਹੀ ਤਾਂ ਮੈਂ ਹੱਦਦਾ ਵੀ ਸਾਡੇ ਵਰਗੇ ਨੂੰ ਲੈ ਲਓ, ਦੋ ਸਾਲ ਕੱਢ ਲਓ ਹਲੇ।
ਤਾਂ ਹੀ ਤਾਂ ਕੰਪਨੀ ਨੂੰ ਫੁੱਲ ਲਾਉਂਦੀ, ਓਵਰ ਨਹੀਂ ਲਾ ਕੇ ਦੇਣੀ ਵੀ ਲੈ ਲਓ ਆਪਣੇ ਲੋਨ ਉਧਰ ਹੀ ਜਾਊ।
ਆ ਲੋਨਾਂ ਨੇ ਪੰਗਾ ਪਾਤਾ ਹੈ।
ਹਾਂ ਜੀ
ਆ ਗੂਠੇ ਜਾਣਾ ਚਾਹੀਦਾ ਹੁਣ ਲੈ ਜਾਵੇ ਬਸ।
ਆਇਆ
ਲੈ ਜਾਵੇ ਔਖਾ ਸੌਖਾ ਫੇ ਆਪੇ ਉਤਰ ਜਾਂਦਾ।
ਹਾਂ
ਆ ਬੇ ਉਧਰ ਜਾਣਾ
ਆਏ ਇਕੱਠੇ ਨਹੀਂ ਹੋਣੇ, ਲਏ ਤੇ ਉਤਰ ਜਾਣਾ।
ਉਧਰ ਜਾਣਾ।
ਹਾਂ
ਫੇਰ ਤਾਂ ਵੀਰੇ ਗਲ 'ਚ ਢੋਲ ਪੈ ਗਿਆ, ਫੇਰ ਤਾਂ ਵਜਾਉਣਾ ਹੀ ਪੈਣਾ।
ਜਿਵੇਂ ਤੇ ਜਿਵੇਂ ਤੇਰੇ ਵਾਲਾ ਦਾ ਬਾਈ, ਜਿਹੜਾ ਪਹਿਲਾਂ ਚੌਦਾਂ ਸੱਤਰ ਦਾ ਲੈ ਕੇ ਆਉਣਾ, ਜਿਵੇਂ ਮਰਜ਼ੀ ਲੈ ਕੇ ਆਉਣਾ, ਜਦ ਅਠਾਰਾਂ ਉੱਨੀ ਦਾ ਹੋ ਗਿਆ।
ਹਾਂ ਹੋ ਗਿਆ ਜੀ। ਹੁਣ ਕੋਈ ਤੋੜੇ ਨਹੀਂ ਰਿਹਾ,
ਖੁਸ਼ ਹੋ ਕੇ ਹੀ ਦਿੱਤਾ
ਹਾਂ,
ਹੁਣ ਕੋਈ ਹੁਣ
ਉਹਨੇ, ਖੁਸ਼ ਹੋ ਕੇ ਹੀ ਦਿੱਤਾ ਵੀ ਮੈਨੂੰ ਬਣ ਗਏ ਪੈਸੇ।
ਹੁਣ
ਹੁਣ ਕੋਈ ਤੋੜੇ ਨਹੀਂ ਰਿਹਾ।
ਹੂੰ
ਹਾਂ ਤਾਂ
ਹੁਣ ਜੇ ਬਾਰਾਂ ਦਾ ਅਗਲਾ ਲੈ ਗਿਆ।
ਉਹਨੇ ਸਾਨੂੰ ਕਹੀ ਦੀ ਗੱਲ ਆਪਾਂ ਨੂੰ ਨਾ ਰਮਨ ਵੀ ਜੇ ਪੀਵੀ ਬਾਰਾਂ ਲੱਗ ਗਿਆ ਤੇਰਾ ਕਹਿੰਦਾ ਬਾਈ ਤੇ ਉੱਪਰ।
ਹਾਂ ਹਾਂ, ਫੇਰ
ਉਹਨੇ ਸਾਨੂੰ ਇਹ ਗੱਲ ਕਹੀ, ਕਹਿੰਦਾ ਮੈਂ ਇੰਨੇ ਚ ਵੀ ਖੁਸ਼ ਆ ਚੱਲ ਤੁਹਾਨੂੰ ਦੇ ਦਿੱਤਾ, ਪਰ ਕਹਿੰਦਾ ਜਿੱਦਣ ਇਹਨੂੰ ਪੀਵੀ ਲੱਗ ਗਿਆ ਕਹਿੰਦਾ ਉਦੋਂ ਕਦਰ ਪੈਣੀ ਹੈ ਇਹਦੀ ਵੀ ਫਲੇ ਹਰਿਆਣਾ ਨੰਬਰ ਇਹ ਚੀਜ਼
ਹਾਂ ਹਾਂ ਉਹ ਤਾਂ ਹੈ ਉਹ ਵੀਰੇ,
ਹੁਣ ਤੂੰ ਜ਼ਿਆਦਾ ਕਦਰ ਹੋਏ, ਜ਼ਿਆਦਾ ਮੰਗਦਾ ਹੁਣ ਉਹਦਾ ਮਤਲਬ ਹੋਰ ਭਾ ਉਹਦੇ ਕੋਲ ਉਧਰ ਬੰਦੇ ਗਾਂ ਲੱਦੇ ਜਾਂਦੇ ਆ।
ਨਾ ਆਪਾਂ ਆਪਾਂ ਨਹੀਂ ਦੇਣਾ ਹੈਗਾ ਸ਼ੌਂਕ ਨੂੰ ਦੇਂਦਾ।
ਉਹ ਉਹ ਜਿੰਨੇ ਦਾ ਕਹਿਤਾ ਉਨੇ ਦਾ
ਨਾ ਦੇਣੇ ਵਾਲੀ ਚੀਜ਼ ਨਹੀਂ ਹੈਗੀ ਵੀਰੇ,
ਹੂੰ
ਨਾ ਦੇਣੇ ਵਾਲੀ ਚੀਜ਼ ਥੋੜੋ ਜਿਹਾ ਲਿਆਂਦਾ ਹੀ ਇੰਨੇ ਪੈਸਿਆਂ ਦੇ ਇਹਨੇ,
ਕਿਤੇ ਗੱਲ ਨੂੰ ਲਿਆਂਦਾ ਤਾਂ ਹੀ ਵੱਧ ਲਾਇਆ।
ਇਹਨੇ ਤਾਂ ਏਰੀਆ 'ਚ ਚਰਚਾ ਕਰਾਈ ਪਈ ਆ।
ਨਾ ਮੁੜ ਕੇ ਮਿਲਣਾ ਵੀ ਨਹੀਂ। ਬੋਲਟ ਜਿਨ੍ਹਾਂ ਨੇ ਜਿਵੇਂ ਆਪਣੇ ਸਾਂਭ ਕੇ ਰੱਖ ਲਏ ਰੱਖ ਲਏ, ਮੁੜ ਕੇ ਦਾ
ਨਾ ਹਾਂ
ਹੂੰ
ਕਬਾੜ ਮਿਲਨੇ ਆ। ਅਬ ਨਾਸ ਵੱਜੇ ਬਥੇਰੇ ਟਰੈਕਟਰ ਦਾ ਛਪੰਜਾ ਦੀ ਸਾਫ ਤਾਂ ਬਹੁਤ ਔਖਾ।
ਚੱਲ
ਬਾਕੀ ਸ਼ੌਂਕ ਦੀ ਗੱਲ ਹੈ ਜੀ, ਮਾੜਾ ਤਾਂ ਦੋ ਸੌ ਪੈਂਹਠ ਵੀ ਨਹੀਂ, ਜਿਹਨੇ ਚ ਖੇਤੀ ਕਰਨੀ ਉਹਦੇ ਨਾਲ ਵੀ ਕਰੀ ਜਾਣੀ।
ਹੂੰ
ਬਾਕੀ ਇੱਕ ਸ਼ੌਂਕ ਹੁੰਦਾ ਵੀ ਪੈਸੇ ਨੇ ਤਾਂ ਪੈਸੇ ਨੇ ਤਾਂ ਇੱਥੇ ਹੀ ਰਹਿ ਜਾਣਾ, ਸ਼ੌਂਕ ਪੂਰੇ ਕਰ ਲਓ,
ਹੁਣ ਵੀਰੇ ਖੇਤੀ ਵੀ ਸ਼ੌਂਕ ਦੀ ਹੋ ਰਹਿ ਗਈ,
ਇੱਕ ਤਮੰਨਾ, ਇੱਕ ਤਮੰਨਾ ਵੀ ਹੁੰਦੀ ਆ।
ਟਰੈਕਟਰ ਚੱਜ ਨਾਲ ਚਲਾ ਲਓ, ਕਿਆ ਪਤਾ ਭੈਣ ਧਰਤੀ ਤਾਂ ਉੱਥੇ ਹੀ ਪਈ ਆ, ਸਦੀਆਂ ਹੀ ਬਦਲ ਗਈਆਂ, ਆਪਾਂ ਤਾਂ ਨਾਂ ਵੀ ਨਹੀਂ ਲੈਣਾ ਕਿਸੇ ਨੇ ਦੋ ਤਿੰਨ ਸਾਲ ਤੱਕ ਅਕਾਊਂਟ ਤੇ।
ਹਾਂ
ਇਹਦਾ ਆਪਣਾ ਭਾਈ ਚਲਾਓ ਬਸ, ਲੋਨ ਦਾ ਕਿਆ।
ਨਾਲੇ ਫਿਰ ਚਾਬ ਨਾਲੇ ਚਾਬੀਆਂ ਪਾਨੇ ਤੇ ਬੰਦਾ ਸੁੱਖ ਹੋ ਜਾਂਦਾ, ਮੇਰੇ
ਹਾਂ ਹਾਂ ਬਾ ਉਹ ਚੀਜ਼ ਦੀ ਗਰੰਟੀ।
ਇਹ ਚੀਜ਼ ਤਾਂ ਹੈਗਾ ਹੁਣ
ਥੋੜਾ ਹੀ ਖੜਕੀ ਜਾਂਦਾ
ਦਸ ਸਾਲ ਦਸ ਬਾਰਾਂ ਸਾਲ ਡੀਜ਼ਲੇ ਪਾਉਣਾ, ਕੋਈ ਐ ਤਾਂ ਨਹੀਂ
ਅੱਗੇ ਸਾਲਾ ਇਹੀ ਤਾਂ ਅੱਗੇ ਥੋੜਾ ਹੀ ਚੱਲੀ ਜਾਂਦਾ ਤਾਂ।
ਡੀਜ਼ਲ ਪਾ।
ਵੀ ਕੁਛ ਕਰਨਾ, ਕੋਈ ਖਰਚਾ ਨਹੀਂ, ਜਿੰਨਾ ਮਰਜ਼ੀ ਚਲਾ।
ਹੂੰ
ਨਾ ਜੇ ਖੇਤੀ ਬੜੀ ਕਰਨੀ ਆ ਬਾਈ, ਛੋਟਾ ਟਰੈਕਟਰ ਤਾਂ ਉਹੀ ਖਿੰਡ ਜਾਂਦਾ ਫਿਰ ਉਹਨੇ
ਹੂੰ ਦਸ
ਪਰ ਵੀਰੇ ਹੁਣ ਖੇਤੀ ਵੀ
ਦਾ ਪੈਸੇ।
ਦਸ ਘੰਟੇ ਦਾ ਕੰਮ ਦੋ ਘੰਟੇ ਚ ਕਰਦਾ ਫੋਰ ਬਾਈ ਫੋਰ।
ਖੇਤੀ ਵੀ ਜਿੱਡੇ ਸਾਹਮਣੇ ਆ ਕੇ ਫੋਰ ਬਾਈ ਫੋਰ ਦੀ ਹੋ।
ਚਾਹੀਦੀ ਜੀ ਚਾਹੀਦੀ।
ਹੁਣ ਆਹ ਟਰੈਕਟਰ ਫੋਰ ਬਾਈ ਫੋਰ ਦਾ ਜ਼ਮਾਨਾ, ਦੂਆ ਟੂ ਵੀਲ ਦਾ ਤਾਂ ਹੈ ਉਹ ਨਹੀਂ, ਚਾਹੇ ਛੋਟਾ ਵੀ ਹੋਵੇ,
ਹੂੰ
ਹਾਂ ਜੀ
ਜੇ ਕਿਸੇ ਨੇ ਲੈਣਾ ਚਾਹੇ ਛੋਟਾ ਵੀ ਲੈ ਲਾ।
ਬਾਕੀ ਆਪਣੀ ਆਪਣੀ ਚੁਆਇਸ ਆ, ਜਿਹਨੂੰ ਹਾਲੈਂਡ ਵਧੀਆ ਲੱਗਦਾ ਉਹਨੂੰ ਹਾਲੈਂਡ ਲੱਗਦਾ,
ਹਾਂ,
ਆਨਲਾਈਨ ਵਧੀਆ।
ਜਿਹਨੂੰ ਅੱਠ ਸੌ ਪਚਵੰਜਾ ਉਹਦੇ ਵਾਸਤੇ ਉਹੀ ਰੱਬ ਆ ਬਾਈ।
ਫੋਰ ਬਾਈ ਫੋਰ ਜਿਵੇਂ ਛੋਟਾ ਅਜੂਬਾ ਥੋੜਾ ਚੱਲਦਾ।
ਮਾ ਟਰੈਕਟਰ ਕੋਈ ਮਾੜਾ ਨਹੀਂ, ਟਰੈਕਟਰ ਕੋਈ ਮਾੜਾ ਨਹੀਂ।
ਇਕਵੰਜਾ ਜ਼ੀਰੋ ਤਿੰਨ ਸਾਲਾ ਬਹੁਤ ਤੇਜ਼ ਆ ਉਹ,
ਹਾਂ ਟਰੈਕਟਰ ਕੋਈ ਮਾੜਾ, ਜਿਹਨੇ ਜਿਹੜੇ ਮਨ
ਹੁਣ ਅਸੀਂ ਪਹਿਲੇ
ਦੇਖਿਆ ਨਹੀਂ ਆਪਾਂ ਨੇ।
ਲੱਗ ਗਿਆ ਉਹਨੇ ਉਹੀ ਲੈਣਾ।
ਦਿਨ ਤੇ ਹੀ ਬਸ ਸੋਚੇ ਹੀ ਇਹੀ ਤੇ ਉਧਰ ਨੂੰ ਗਏ ਨਹੀਂ, ਉਹਨਾਂ ਨੂੰ ਫੋਨ ਆਉਂਦੇ ਰਹੇ ਵੀ
ਨਾ ਨਾ ਵਧੀਆ ਚੀਜ਼ ਹੈ ਤਾਂ।
ਹਾਂ ਹੁੰਦਾ ਹੀ ਹੁੰਦਾ।
ਦੇਖਦਾ ਜਾ, ਦੇਖਣ ਵੀ ਨਹੀਂ ਗਏ।
ਨਾ ਨਾ, ਇਹ ਤਾਂ ਸਾਲੀ ਚੀਜ਼ ਆ।
ਚੱਲ ਦੇਖੀਏ, ਕਰੀਏ ਬੈਠੀ ਅੰਦਰ।
ਚਲੋ ਚਲੋ,
ਹਾਂਜੀ ਹਾਂ।
ਚਲੋ ਦੇਖਦੇ ਆ ਜੀ ਕਿੰਨੇ ਚ ਬਣਦਾ ਸੌਦਾ ਤਾਂ, ਪਰ ਨਿਬੜਿਆ ਬਾਈ ਫਿਰ ਦੱਸਦੇ ਆ ਤੁਹਾਨੂੰ।
ਮੈਂ ਤਾਂ ਕਹਿ ਕੇ ਜਾਣਾ ਇਹਨਾਂ ਨੂੰ, ਮੈਂ ਬਾਪੂ ਕਹਿ ਕੇ ਆ ਕੇ।
ਕਿਤੇ ਹੁਣ ਹੈਂ ਕਹੀਏ ਜਾਣਾ ਕਹਿੰਦਾ ਬਾਈ।
ਕਹਿੰਦਾ ਬਾਪੂ ਨੂੰ ਕਹਿ ਕੇ ਜਾਇਓ ਹੈ।
ਹਾਂ
ਹਾਂ,
ਨਾ ਚਾਹੀਦਾ ਹਰਮਨ ਤਾਂ ਫੋਰ ਬਾਈ ਫੋਰ ਚਾਹੀਦਾ।
ਪੰਪ ਦੇ ਪੰਡਤ ਜੀ ਨੂੰ ਭੇਜ ਦੋ ਦਿਨ।
ਨਾ ਨਾ, ਬਾਪ ਆ ਬਾਪੂ ਕਹੀ ਜਾਂਦਾ।
ਜਾਉਂਗੇ ਪੰਪ ਨਹੀਂ ਮੰਨ ਜਾਣੇ ਨੇ, ਆਪੇ ਮੰਨ ਜਾਣਾ। ਖਬਰੇ ਦੋ ਇਕੱਠੇ ਦੋ ਇਕੱਠੇ ਹੀ ਲੈ ਜਾਣੇ ਖਬਰੇ।
ਆਏ ਨਹੀਂ ਮੰਨਦਾ ਹੈਗਾ ਇਹ, ਆਏ ਨਹੀਂ ਮੰਨਦਾ ਇੰਨੀ ਛੇਤੀ, ਮਨਾਉਣਾ ਪੈਣਾ ਥੋੜਾ ਜਿਹਾ ਔਖਾ ਹੈ।
ਨਾ ਨਾ, ਮੈਂ ਤਾਂ ਇਹਨਾਂ ਨੂੰ ਸਿੱਧਾ ਹੀ ਭੇਜ ਦੇਣਾ, ਜਿਹੜਾ ਬਾਪੂ ਨੇ ਆਪ ਕਹਿਤਾ ਉਹਨੂੰ ਫੇਰ ਤਾਂ ਮੰਨ ਜਾਣਾ।
ਟਰੈਕਟਰ ਪੰਜਾਬੀ
ਚਾਹੀਦਾ ਇਹਨੂੰ ਤਾਂ ਫੋਰ ਬਾਈ ਫੋਰ।
ਪੰਜਾਬੀ ਵੀਹ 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 ਇੰਨੇ ਦਾ ਹੀ ਉਹ ਉਹ ਤਕੜਾ ਹਾਂ
ਹਾਂ, ਛਪੰਜਾ ਸੀ ਕਹਿੰਦਾ ਬਾਈ ਉਹ ਜੱਗਾ।
ਅੱਜ ਨੇ ਕਿਤੇ ਇੰਨੇ ਕਿਤੇ ਆ ਬਸ ਬਾਰਾਂ ਬਾਹਰ ਪਏ ਨੇ ਫਲਕਾ ਜਾਂਦੇ।
ਲੈ ਚੱਲ। ਹੈਂ
ਤੂੰ ਆ ਜਾ ਬਾਬਾ।
ਤੈਨੂੰ ਧੂਏ ਦਾ ਫਿਕਰ ਪਈ ਵੀ ਹੈ, ਇਹਨੂੰ ਧੂਏ ਦੀ ਫਿਕਰ ਹੋਈ ਜਾਂਦੀ ਹੈ, ਕਹਿੰਦਾ ਧੂਆਂ ਮਾਰਦਾ।
ਤੈਨੂੰ ਆ ਨਹੀਂ ਦਿੰਦੇ, ਤੈਨੂੰ ਹੋਰ ਦਊਂਗੇ। ਇਹ ਮਾਰਦਾ
ਕਹੇ ਤਾਂ ਪਹਿਲਾਂ ਸੀਟੀ ਨਾਲ ਧੂਆਂ ਜ਼ਰੂਰੀ ਆ, ਦੇਖਿਆ ਨਹੀਂ ਹੈਗਾ ਰੀਲਾਂ ਵਿੱਚ ਪਹਿਲਾਂ ਧੂਆਂ ਮਾਰਨਾ।
ਉਹਦਾ ਵੀ ਹੋਰ ਤਰੀਕੇ ਨਾਲ ਲੱਗ
ਜਦ ਇਹ ਲਾਟ ਜੀ ਕੱਢਣ ਲੱਗਿਆ ਜ਼ਿਆਦਾ ਅਸਲੀ ਆ, ਹਲੇ ਨਹੀਂ।
ਹਲੇ ਅਸਲੀ ਨਹੀਂ ਹੈਗਾ।
ਜਦ ਬਰੋਲਾ ਜਾ ਮਾਰੇ ਨਾ ਮੱਥੇ ਵੱਲ ਐਨ।
ਇਹਨੂੰ ਐਂ ਕਰਿਆ ਦੋ ਤਿੰਨ ਹੋਣ ਮਸ਼ੀਨਾਂ ਦੀ ਇੱਕ ਲੈ ਕੇ ਜਾਊਗਾ ਸਿੰਗਲ ਲੱਗਣਾ।
ਹੂੰ ਨਹੀਂ ਚਲਾਈ ਦਾ ਤਾਂ ਫਰਕ ਪੈਣਾ ਹੀ ਆ ਦਿਨ ਪਰ ਦਿਨ।
ਫਰਕ ਬਹੁਤ ਆ।
ਤਕਨੀਕ ਨਵੀਂ ਤੇ ਨਵੀਂ ਆਉਣੀ ਆ, ਪੁਰਾਣੀ ਥੋੜੋ ਆਉਣੀ ਆ।
ਉਹ ਯਾਦ ਹੈ ਕਿ ਉਦੋਂ ਵੀ ਆਪਾਂ ਦੇਖਿਆ ਨਹੀਂ,
ਅਜੇ ਕਿਹੜੇ ਚੱਲਿਆ ਇਹ
ਮੈਨੂੰ ਕੱਚਾ ਹੀ ਮਾਰ ਲੋਕਾਂ ਨੇ।
ਹੋਏ ਕਰਦਾ ਉਹ ਤਾਂ। ਲਓ ਜੀ ਸੌਦਾ ਤਾਂ ਹੋ ਗਿਆ, ਪਰ ਡਿਲੀਵਰੀ ਅਜੇ ਦਸ ਦਿਨ ਨੂੰ ਹੈਗਾ। ਹਰਮਨ ਵਧਾਈਆਂ ਬਾਈ, ਨਾਲੇ ਮੁੜਿਆ
ਹਾਂ, ਦੱਸ ਦਿਨ।
ਆ ਆਏ ਦਸ ਦਿਨ ਵੀ ਆ ਗਏ, ਆਏ
ਆ ਗਏ ਦਸ ਦਿਨ ਵੀ। ਜੱਗੇ ਨੇ ਕਰਾਤਾ ਔਖਾ ਸੌਖਾ ਹੋ ਕੇ, ਕਾਹਨੂੰ ਰੌਲਾ ਪਾਉਣਾ ਹੁਣ ਹੈ।
ਦਿਨ ਬੰਨ ਹੋ ਜਾਵੇ, ਫਿਰ ਬੰਨ ਹੋ ਜਾਵੇ, ਫੇਰ ਬਹੁਤ ਛੇਤੀ ਆਉਂਦਾ।
ਹੂੰ
ਹਾਂ ਹਾਂ ਠੀਕ ਆ ਬਾਈ।
ਜੱਗੇ ਕਹਿੰਦਾ ਲੈ ਕੇ ਜਾਣਾ ਇਹ,
ਜਾਂ ਪਸੰਦ ਇਹ ਆ।
ਚੱਲ ਜਾਂ ਪਸੰਦ ਹੀ ਆ।
ਜਦ ਮਨ ਨੂੰ ਇਹਦੇ ਇਹ ਲੱਗ ਗਿਆ, ਫਿਰ ਹੋਰ ਪਾਸੇ ਨੂੰ ਕਾਹਨੂੰ ਖਿੱਚੀ ਇਹਨੂੰ ਅਸੀਂ।
ਹੂੰ ਬਾਰਾਂ ਲੱਖ ਚ ਪੈ ਗਿਆ ਜੀ, ਪੰਜ ਦਸ ਹਜ਼ਾਰ ਪੰਜ ਸੱਤ ਹਜ਼ਾਰ ਰੁਪਏ ਛੋਟ ਹੋ ਜੂ ਹੋਰ ਬਸ।
ਹਾਂ
ਉਹਨੇ ਕੋ ਉੱਪਰ ਲੱਗ ਜਾਣੇ, ਉਹਨੇ ਕੋ ਉੱਥੇ
ਉਹ ਕਹਿੰਦਾ ਕਰ ਦਾਂਗੇ,
ਹਾਂ
ਉੱਥੇ ਉੱਪਰ ਲੱਗ ਜਾਣੇ ਹੁੰਦੇ ਸਲਾਂਸਰ ਨਾਲ ਬੇਟਾ ਪਰ ਲੱਗ ਜਾਣੇ, ਸਾਢੇ ਬਾਰਾਂ ਵਜੇ ਪਹੁੰਚ ਜਾਣਾ ਇਹਨੇ, ਘਰ ਜਾਂਦੇ ਨੇ।
ਉੱਪਰ ਸਲਾਂਸਰ ਪੇ ਲਾ ਜਾਣ, ਉਹੀ ਬਾਰਾਂ ਦਾ ਹੀ ਪੈ ਜਾਣਾ ਪੂਰਾ। ਹੂੰ
ਹੂੰ ਪਿਛਲੇ ਵੇਟ ਵੀ ਇਹਦੇ ਸਾਰੇ ਵੇਟ ਪੈਣੇ ਆ।
ਹਾਂ
ਉਹੀ ਕਹਿੰਦਾ ਫਿਰ ਤਾਂ ਸਾਢੇ ਬਾਰਾਂ ਦੇ ਉੱਪਰ ਟੱਪ ਜਾਣਾ। ਊਂ ਚੱਲ
ਬਾਕੀ ਸ਼ੌਂਕ ਆ, ਜਿੰਨੇ ਮਰਜ਼ੀ ਪੈਸੇ ਲਾਈ ਜਾ।
ਜਿੰਨੇ ਮਰਜੀ।
ਹਾਂ
ਉਹ ਚੱਲ ਠੀਕ ਆ,
ਜਾਣੀ ਮੂਹਰੇ ਦਾ
ਮੂਹਰੇ ਦਾ ਚੱਲੂਗਾ
ਇੱਕੇ ਵਾਰੀ ਲੱਗਣੇ ਆ ਹੁਣ।
ਇੱਕ ਵਾਰ ਲੱਗਣਾ ਜੀ, ਇੱਕ ਵਾਰ।
ਹਾਂ
ਹੁਣ ਵੀਹ ਸਾਲ ਦੀ ਨੀਚੋਂ ਆ,
ਨਾਲੇ ਲੱਗੇ ਰਾਤ ਵੀ ਆ ਜਾਣੇ ਜੀ।
ਹਾਂ ਉਹ ਤਾਂ ਹੈ।
ਹੁਣ ਵੀਹ ਸਾਲ ਦੀ ਨੀਚੋਂ ਆ।
ਜਾਣੀ ਜੌਂਡੀਅਰ ਤੇ ਅਸੀਂ ਮਕਰਾਤਾ ਮੁੰਡਾ ਇਹ।
ਜੱਗੇ ਨੇ ਹੋਰ ਮਕਰਾਤਾ ਕੇ
ਹਾਂ
ਨਹੀਂ ਨਹੀਂ ਮੈਂ ਕੁਛ ਨਹੀਂ ਕਿਹਾ।
ਬਾਈ ਨੇ ਪ੍ਰਭਾਵ ਪਾਇਆ ਜਾ
ਐ ਐ ਕਾਹਤੇ ਨਹੀਂ ਪਤਾ ਜੱਦਰ ਵੀ ਜੱਗਾ ਬਹੁਤ ਜੱਗਾ ਬਹੁਤ ਕਰਦਾ,
ਹਾਂ
ਉਹ ਮੈਂ ਇਹਨੂੰ ਦੱਸਿਆ, ਇਹ ਮੈਨੂੰ ਪੁੱਛਦਾ ਵਾ
ਵੀਡੀਓ
ਹਾਂ ਦੋ
ਵੀਡੀਓ ਦੇਖ ਕੇ
ਦੇਖ ਕੇ ਤਾਂ ਮਨ ਬਣ ਗਿਆ ਮੇਰਾ।
ਦੋ ਹਾਂ ਦੋ ਜਾਣੇ ਹੋ ਗਏ ਤੇ ਅੱਜ ਹੌਲੈਂਡ ਵਾਲੇ।
ਜੱਦਰ ਜੱਦਰ ਜੱਗਾ ਬਹੁਤ ਕਰਦਾ, ਕਰਦਾ ਕਿ ਨਹੀਂ ਕਰਦਾ? ਫੇਰ
ਕਿਤੇ ਮੈਨੂੰ ਸ਼ਾਮ ਨੂੰ ਜੌਂਡੀ ਵਾਲਾ ਦਾ ਫੋਨ ਆ ਜਾਵੇ ਵੀ ਆ ਕਿਆ ਕਰਦਾ ਤੂੰ ਇੱਧਰ ਵੜ ਗਿਆ ਜਾ ਕੇ।
ਹਾਂ
ਬਾਈ ਮੈਂ ਉਹ ਵੀ ਰੱਖਿਆ ਵਾ ਟਰੈਕਟਰ, ਉਹ ਵੀ ਮਾੜਾ ਨਹੀਂ ਹੈਗਾ, ਮੈਨੂੰ ਨਾ ਫੋਨ ਆ ਜਾਵੇ।
ਨਹੀਂ ਬਾਈ, ਪਰ ਸਾਡੇ ਕੋਲ ਸਰਾਇਆ ਹਾਲੈਂਡ ਦੀ ਜਾਣੀ
ਹਾਂ
ਹਾਂ
ਨਹੀਂ ਸਰਾਇਆ।
ਨਾ ਵੀ ਹੌਲਾ ਠੀਕ ਆ, ਹੌਲਾ ਜੌਂਡੀਅਰ ਤੋਂ ਉੱਪਰ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਸਰਾਇਆ ਹਾਲੈਂਡ ਇਹਨੇ।
ਯਾਰ ਮਾੜਾ ਉਹ ਵੀ ਨਹੀਂ ਹੈਗਾ।
ਹਾਂ
ਬਾਕੀ ਮਨ ਲੱਗਣ ਦੀ ਗੱਲ।
ਹਾਂ ਬਾਕੀ ਮਾਰ ਲੱਗਣ ਦੀ ਗੱਲ ਆ।
ਬਾਕੀ ਮਨ ਲੱਗੇ ਦੀ ਆ, ਇਹ ਤਾਂ ਹੈ।
ਹਾਂ, ਜਿਹਨੂੰ ਜਿਹੜਾ ਪਸੰਦ ਆ ਉਹਨੇ ਉਹੀ ਲੈਣਾ।
ਨਾ ਨਾ ਠੀਕ ਆ, ਮੰਨ ਗਏ ਔਖੇ ਸੌਖੇ। ਹੁਣ ਬਾਰਾਂ ਚੋਂ ਮਾੜਾ ਮੋਟਾ ਘਟਾ ਦਿਓ, ਕਿਤੇ ਐ ਨਾ ਹੋਵੇ ਸਾਨੂੰ ਪੰਗਾ ਪਵੇ। ਦੇਖ ਲਾ ਤੁਸੀਂ ਆਪੇ ਕਹੀ ਮਾਨਤਾਨ ਕਰੂੰਗੇ, ਹੁਣ ਬਾਰਾਂ ਵਿੱਚੋਂ ਦੇਖ ਲਾ।
ਹਾਂ
ਹਾਂ ਬੰਦੇ ਹੁਣ ਜੱਗੇ ਦਾ ਵੀ ਪ੍ਰੈਸ਼ਰ ਵਾ, ਜੱਗੇ ਬੌਸ ਦਾ ਵੀ ਪੈਣਾ ਹੁਣ ਕਾ ਉੱਥੇ ਵੀ ਜਾਣਾ ਫਿਰ ਇਹਨੇ ਹੌਲੀ ਹੌਲੀ
ਉਹਦਾ ਵੀ ਪੈਣਾ।
ਨਾ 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 ਵਧੀਆ ਚੀਜ਼ ਹੈ, ਵਧੀਆ ਡਿਸੀਜਨ ਹੈ।
ਨੰਬਰ ਲਵਾ ਦੇਣਾ ਇਹਦਾ ਵੀ। ਨਾ ਨਾ ਅਸੀਂ ਤਾਂ ਆਪ ਕਹਿੰਦੇ ਆ ਬਹੁਤ ਵਧੀਆ ਚੀਜ਼ ਆ,
ਬਾਕੀ ਮਨ ਲੱਗੇ ਦੀ ਗੱਲ ਆ।
ਬਾਕੀ ਮੰਨ ਲੱਗੇ। ਹੁਣ ਆਏ ਤਾਂ ਸਾਡੇ ਕੋਲ ਬਾਈ ਚਾਰ ਸੌ ਪਚੱਤਰ ਆ, ਪੁੱਛ ਲੈ ਮੁੰਡੇ ਨੂੰ, ਪਰ ਸਾਡਾ ਟਰਾਲਾ ਬਣ ਰਿਹਾ ਉਹਦੇ ਲੋਗੋ ਨਿਊ ਹਾਲੈਂਡ ਦੇ
ਹਾਂ ਮਾਂ ਜੀ,
ਚਾਰ ਗੁਣਾ ਚਾਰ ਦੇ। ਨਾ ਨਾ
ਇਹਨਾਂ ਨੂੰ ਨਾ ਦੱਸੋ
ਲੱਗ ਰਹੇ ਹਾਲੈਂਡ ਦੇ ਉਹ ਲੋਗੋ ਆ, ਪਰ ਲੈਣਾ ਇਹ ਨਹੀਂ ਪਤਾ ਵੀ ਸਾਲ ਨੂੰ ਆ ਕਿ ਦੋ ਸਾਲ ਨੂੰ ਆ ਹਲੇ,
ਪਹਿਲੇ ਹੀ ਲਵਾ ਪਹਿਲੇ ਹੀ ਪਹਿਲੇ ਹੀ ਲਵਾ
ਲੋਕ ਲਵਾਏ ਹੋਏ ਆ।
ਪਰ ਲੋਗੋ ਲੱਗ ਗਏ ਉਹਦੇ ਪਰ, ਟਰਾਲੇ ਪਰ।
ਅਸੀਂ ਸੈਕਿੰਡ ਹੈਂਡ ਵੀ ਲੱਭ ਲੂਗੇ ਫਿਰ।
ਨਾ ਬਿਲਗੇ ਟਰਾਲਾ ਬਣ ਰਿਹਾ, ਪੁੱਛ ਲੈ ਇਹਨੂੰ, ਲੋਗੋ ਆਰਡਰ ਨਿਊ ਹਾਲੈਂਡ ਦੇ ਦੇ ਕੇ ਆਏ ਵੇ ਆ।
ਹਾਂ, ਪਰਸੋਂ ਚੌਥੇ ਤੱਕ ਮਿਲ ਕੇ ਵੀ ਜਾਣਾ ਸੀ।
ਸਾਲ ਦੋ ਸਾਲ ਤਾਂ ਲੱਗਣੇ ਵੀ ਨਹੀਂ, ਉਹਨੇ ਕਿਹਾ ਖਿੱਚਣਾ ਹੀ ਟਰਾਲਾ, ਟਰੈਕਟਰ ਦਾ ਲਿਆਉਣਾ ਪੈਣਾ ਜਦੋਂ।
ਬਸ ਆ ਗਏ ਤੁਹਾਡੇ ਕੋਲ, ਆ ਗਏ ਆ ਗਏ ਬਸ ਆ ਗਏ।
ਖਿੱਚੇ ਨਾ ਖਿੱਚੇ ਪਰ ਲੋਗੋ।
ਉਹ ਟਰੈਕਟਰ ਵੀ ਆਪਾਂ ਨੇ ਟਰਾਲੇ ਤੇ ਵਾਹਵੇ ਹੋਏ ਆ ਜਿਹੜਾ ਤੁਸੀਂ
ਹਾਂ ਹਾਂ ਵੀ
ਹੂੰ
ਬਹੁਤ ਟਰਾਲਾ ਲਿਆ ਏ।
ਸਾਢੇ ਅਠਾਰਾਂ ਟਰਾਲਾ ਬਣਾ ਲਿਆ ਨਾ, ਦੂਆ ਟੰਗੇ ਲਿਆ
ਹਾਂ ਬਸ
ਮੇਰੇ ਮੇਰੇ ਗੱਲ ਵੀ ਇਹੀ ਕੰਮ ਕਰਾਉਂਗੇ,
ਫਾਰਮ ਟਰੱਕ ਦੇ ਉੱਪਰ।
ਟਰੈਕਟਰ ਲੈ ਆਏ ਤੇ ਟਰੈਕਟਰ ਲੈ ਗਏ, ਟਰਾਲਾ ਆ ਗਿਆ, ਟਰੈਕਟਰ ਲੈ ਗਏ।
ਟਰੈਕਟਰ ਵੀ ਪਹਿਲਾਂ ਟਰਾਲਾ ਹੀ ਆਇਆ ਜੀ, ਫਿਰ ਟਰੈਕਟਰ ਵੀ ਆ ਜਾਣਾ।
ਸਾਡੇ ਗੱਲ ਵੀ ਹੁਣ ਉਹ ਸਾਡੇ ਕੋਲ ਵੀ ਨਾ ਟਰਾਲਾ ਹੀ ਆ ਰਹੇ ਆ, ਚਾਰ ਸੌ ਪਚੱਤਰ ਟਰੈਕਟਰ ਆ।
ਵਧੀਆ ਚੀਜ਼ ਉਹ ਜੀ ਲਵੇ ਜਿਹੜੀ ਕਿਸੇ ਨਾਲ ਚੱਲੇ ਨਾ ਜੀ, ਫਿਰ ਚੀਜ਼ ਆ ਟਰੈਕਟਰ ਦਾ ਬਣ ਗਿਆ ਹੁਣ ਜੇ ਟਰਾਲਾ ਦਿੱਤਾ।
ਬਾਕੀ ਜਿੱਦਣ ਦਸ ਦਿਨ ਨੂੰ ਆਉਣਾ ਖਬਰੇ, ਦੂਏ ਦੀ ਗੱਲ ਵਿੱਚੇ ਕਰ ਲਈਏ ਅਸੀਂ ਹੁਣ।
ਹੂੰ ਦੋ ਇਕੱਠੇ ਦੋ ਇਕੱਠੇ ਵੀ ਜਾ ਸਕਦੇ
ਜੇ ਬਾਅਦ ਮਾ ਫੇ ਮਹਿੰਗਾ ਨਾ ਨਾ ਹੋ ਜਾਵੇ, ਦੋ ਇਕੱਠਿਆਂ ਦੀ ਗੱਲ ਕਰ ਲੈਣੀ ਆ, ਟਾਈਮ ਲੈ ਲੂੰਗੇ ਥੋੜਾ ਜਿਹਾ ਤੁਹਾਡੇ।
ਨਾ ਨਾ ਕੋਈ ਗੱਲ ਨਹੀਂ,
ਹਾਂ
ਹਾਂ
welcome.
ਐ ਵੀ ਬੰਦਾ ਮੁੱਕਰ ਦਾ ਕਿ ਸਟicker ਜੌਂਡੀ ਦੇ ਲਵਾ ਲਵੇ ਉੱਥੇ ਜਾ ਕੇ, ਸਾਨੂੰ ਪਤਾ ਹੀ ਨਾ ਲੱਗੇ।
ਵੀ ਕਹੀ ਯਾਰ ਨੀਲਾ ਟਰਾਲਾ ਕਿੱਥੇ ਆਇਆ ਓਏ ਹਰਾ
ਨਾ ਟਰਾਲਾ ਹੁਣ ਲੋਗੋ ਤਾਂ ਨਿਊ ਹਾਲੈਂਡ ਦਾ, ਰੰਗ ਵੀ ਨਿਊ ਹਾਲੈਂਡ ਵਾਲਾ, ਲੋਗੋ ਵੀ ਨਿਊ ਹਾਲੈਂਡ ਦੇ ਆ। ਉਹ
ਨਹੀਂ, ਇਸ ਤਾਂ ਬਾਈ ਰੰਗ ਤੇ ਵੀ ਨਹੀਂ ਰੋਕਦੇ।
ਹਾਂ,
ਇਹ ਰੰਗ ਤੇ ਵੀ ਪ੍ਰੋਬਲਮ।
ਸਾਡੀ ਕੰਪਨੀ ਦੀ ਇੱਕ ਖਾਸੀਅਤ ਵੀ ਹੈ ਜੀ, ਫਿਲਹਾਲ ਰੰਗ ਤੇ ਨਹੀਂ ਰੋਕਦੇ।
ਨਾ ਨਾ ਠੀਕ ਆ,
ਵੀ ਕਰਾ ਲਓ ਨੀਲਾ ਰੰਗ, ਕੋਈ ਚੱਕਰ ਨਹੀਂ,
ਤੁਸੀਂ ਰੰਗ ਕਰਾ ਸਕਦੇ
ਠੀਕ ਆ।
ਚਾਹੇ ਮਿਲਾ ਕੇ ਕਰਾ ਲਓ।
ਜਿੱਦਾਂ ਮਰਜ਼ੀ ਸਪਰੇਅ ਸਾਥੇ ਲੈ ਜਾਓ।
ਹੋਰ ਦੱਸੋ।
ਚਲੋ ਠੀਕ ਆ, ਫਿਰ ਚੱਲਦੇ ਆ ਮੁੰਡਿਓ, ਜਿੱਦਣ ਡਿਲੀਵਰੀ ਆਊਗੀ ਉਦੋਂ ਆਵਾਂਗੇ ਫਿਰ ਵਧਾਈਆਂ ਨਾਲੇ ਭਾਈ।
ਓਕੇ ਜੀ।
ਠੀਕ ਹੈ ਜੀ, ਸਾਰੇ ਧੰਨਵਾਦ।
ਜੱਗੇ ਓ ਜੱਗੇ, ਲੱਗ ਗਿਆ ਸੜਕਾਂ ਨੂੰ ਟੱਪਣ, ਪਾਣੀ ਦੇਖ ਲਾ,
ਘੰਟਾ ਕਿਉਂ ਹੋਇਆ?
ਘੰਟਾ ਹੋਇਆ ਦੇਖ ਲਾ।
ਘੰਟੇ 'ਚ ਚੱਲ ਪਿਆ, ਹੋਰ ਵੱਜ ਜਾਣਾ ਇਹਨੇ।
ਮੱਛੀਆਂ ਦੀ ਮੌਜ ਹੋ ਗਈ, ਬਾਕੀ ਗੱਲਾਂ ਦੀਆਂ ਗੱਲਾਂ ਦੇਖ ਲਾ।
ਸਾਰੇ ਭਈਏ ਆ ਗਏ, ਕਿੱਡੇ ਕਿੱਡੇ ਜਾਲ ਲਾਈ ਬੈਠੇ ਨੇ।
ਜਿੱਧਰ ਦੇਖ ਉੱਧਰ ਮੱਛੀ ਫੜਨੇ ਵਾਲੇ। ਆਹ ਦੇਖ, ਹਾਂ ਮਾਰ ਜੇ ਵਿੱਚ ਨਾ ਛਾਲ ਮਾਰੀ, ਦੇਖੀ ਮੱਛੀ ਪਿੱਛੇ।
ਬੱਚੀ ਬੜੀ ਫੜੀ ਬੈਠਾ ਉਹ,
ਆਹੋ ਛਾਲ ਮਾਰ ਲੱਗਿਆ ਤਾਂ
ਉਹ ਵਿੱਚ ਬੜੀ ਵੀ ਉਹ ਵਿਚਾਰੇ ਕੁੰਡੀ ਦੇ ਆਸ 'ਤੇ ਬੈਠੇ ਆ।
ਤੇ ਜਾ ਜਾਲ ਦੇਖ ਲੈ ਕਿੱਥੇ ਲਾਇਆ ਵਾ।
ਪਾੜ ਦਾ ਜਾਲ ਪਾਣੀ ਨੇ
ਦੇਖ ਕੇ ਲਗਾਇਓ,
ਰਹਿਣ ਦੇ ਮੈਂ ਕਹਿੰਦਾ ਬਾਈ ਉੱਪਰ ਨੂੰ ਘੁੰਮਿਆ, ਉੱਪਰ ਨੂੰ ਘੁੰਮਿਆ, ਦੋ ਮਿੰਟ ਲੱਗਣੇ।
ਦੇਖ ਕੇ ਲਿਖਾਈ, ਹੌਲੀ ਦੇ ਕੇ ਜੇ ਲਿਖਾਉਣੀ ਵੀ ਆ, ਪਰ ਬਾਕੀ ਉਧਰ ਨੂੰ ਘੁੰਮਣਾ।
ਟੋਏ ਟੂਏ ਦਾ ਪਤਾ ਨਹੀਂ ਹੁੰਦਾ ਜੀ। ਸੈੱਟ ਸਹੀ ਹੋਵੇ, ਕੋਈ ਪਤਾ ਨਹੀਂ ਜੀ, ਪਾਣੀ ਦਾ ਕੋਈ ਭਰੋਸਾ ਨਹੀਂ ਹੈਗਾ ਜੀ, ਪਾਣੀ ਵੀ ਤੇਜ਼ ਆ।
ਇਹ ਨਹੀਂ ਕਹਿ ਸਕਦੇ ਬਾਈ ਸਹੀ ਆ ਕਿ ਨਹੀਂ, ਇਹ ਰੱਬ ਜਾਣਦਾ ਹੁਣ। ਇਹ ਨਹੀਂ ਪਤਾ ਵੀ ਟੁੱਟੀ ਵੀ ਕਿੰਨੀ ਕਾ।
ਮੱਛੀਆਂ ਦੀ ਮੌਜ ਹੋਈ ਪਈ ਹੈ ਇਹਨਾਂ ਨੂੰ, ਬਾਕੀ ਦਾ ਪਤਾ ਨਹੀਂ ਹੈਗਾ।
ਹੁਣ ਨਹੀਂ ਜਾਂਦੇ ਸ਼ਾਮ ਤੱਕ।
ਲੈ ਵੀ ਬਾਈ ਪੰਗਾ ਹੀ ਲੈ ਰਹੇ ਆ।
ਐ ਤਾਂ ਐ ਤਾਂ ਕਰ ਲਈ ਆਪਣੀ ਚਟਨੀ ਜੋਗੀ
ਹੈ ਛੋਟੀਆਂ ਛੋਟੀਆਂ ਜਿਹੀਆਂ ਪੂੰਗ ਜੇ
ਜਮਾਂ ਹੀ ਇੰਨੇ ਨੇ ਕੇ ਫੜ ਲਿਆ।
ਆ ਦੇ ਤਾਂ ਸਹੀ। ਲੈ ਸਭ ਬਿਹਾਰੀ ਇੱਥੇ ਇਕੱਠੇ ਹੋਏ ਪਏ ਆ, ਮੌਜ ਲੱਗੀ ਪਈ। ਹਜੇ ਸਾਡੇ ਵਾਲੇ ਨਹੀਂ ਆਏ ਹੋਣੇ, ਉਹ ਕੱਲ ਆ ਲਏ।
ਆ ਜਾਣਾ ਸ਼ਾਮ ਤੱਕ ਸਾਰਿਆਂ ਨੂੰ।
ਚਲੋ ਜੀ ਚੱਲੀਏ ਘਰ ਨੂੰ। ਤਾਂ ਮੱਛੀ ਲੱਗੇ ਭਈਏ ਦਾ ਫੜਨ। ਇੱਥੇ ਗੱਭੇ ਸੜਕ ਟੁੱਟ ਗਈ ਐਤਕੀ।
ਉਹ ਇੰਨਾ ਪਹਿਲਾਂ ਝੂਠ ਵੀ ਤਰਸਦੇ, ਦੇਖ ਲੈ ਸਮਾਂ ਸਾਰੇ ਆ ਜਾਂਦਾ, ਦੇਖ ਲੈ ਆ ਗਿਆ ਪਾਣੀ।
ਆ ਦੂਈ ਵਾਰੀ ਆ ਲਿਆ ਐਤਕੀ। ਹਲਾ ਆਪਣੇ ਮੀਂਹ ਨਹੀਂ ਹੈਗਾ, ਤੁਪਕਾ ਵੀ ਦੇਖ ਲਾ।
ਹਾਂ ਦੋ ਵਾਰ
ਚੰਡੀਗੜ੍ਹ ਕਿ ਨਹੀਂ ਪਾਣੀ ਪਾਣੀ ਕਰਤਾ, ਜਿੱਧਰ ਤੇ ਨਦੀ ਆਉਂਦੀ ਆ। ਚੱਲ ਹੂੰ।
ਚੱਲੀਏ।